ਜੋ ਹੈ ਰੁਕੀ ਗਈ ਹੈ ਦੱਸਿਆ ਜਾ ਰਿਹਾ ਹੈ ਤਾਂ ਲੋਕਲ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੇ ਵਿਰੋਧ ਜਤਾਇਆ ਸੀ ਕਿ ਲੋਕਲ ਟ੍ਰੇਨ ਦੇ ਮੁਸਾਫਰ ਜੋ ਹੈ ਉਹ ਪਟੜੀ 'ਤੇ ਆ ਗਏ ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ ਜਿਸ ਤੋਂ ਬਾਅਦ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕਣਾ ਪਿਆ ਅਤੇ ਉਸ ਦਾ ਰਸਤਾ ਜੋ ਹੈ ਰੋਕਿਆ ਗਿਆ ਜੋ ਲੋਕਲ ਟ੍ਰੇਨ 'ਚ ਮੁਸਾਫਰ ਸਨ ਉਹਨਾਂ ਵੱਲੋਂ ਕਿ ਲੋਕਲ ਟ੍ਰੇਨ ਦੇ ਮੁਸਾਫਰ ਪਟੜੀ 'ਤੇ ਆ ਗਏ ਵੰਦੇ ਭਾਰਤ ਦਾ ਰਸਤਾ ਰੋਕਿਆ ਜਿਸ ਤੋਂ ਬਾਅਦ ਇਸ ਨੂੰ ਰੁਕਣਾ ਪਿਆ ਕਿਉਂਕਿ ਆ ਕਿਹਾ ਜਾ ਰਿਹਾ ਹੈ ਕਿ ਨਵੀਂ ਵੰਦੇ ਭਾਰਤ ਚਲਣ ਕਰਕੇ ਜੋ ਲੋਕਲ ਟ੍ਰੇਨਾਂ ਨੇ ਉਹ ਲੇਟ ਹੋ ਜਾਂਦੀਆਂ ਨੇ ਤੇ ਇਸੇ ਕਰ ਆਇਆ ਜਾ ਰਿਹਾ ਸੀ ਲੋਕਲ ਡੀਐਮਯੂ ਗੱਲ ਕਰੀਏ ਤਾਂ ਇਹ ਜੋ ਟ੍ਰੇਨ ਨੰਬਰ ਹੈ ਲੋਕਲ ਡੀਐਮਯੂ 53562 ਨੰਬਰ ਦੀ ਟ੍ਰੇਨ ਹੈ ਜਿਸ ਦੀਆਂ ਸਵਾਰੀਆਂ ਵੱਲੋਂ ਵਿਰੋਧ ਜਤਾਇਆ ਗਿਆ ਸਵਾਰੀਆਂ ਦੇ ਰੋਸ ਪ੍ਰਦਰਸ਼ਨ ਕਰਕੇ ਸਟੇਸ਼ਨ ਮਾਸਟਰ ਨੂੰ ਜੋ ਹੈ ਫੈਸਲਾ ਲੈਣਾ ਪਿਆ ਕਿ ਵੰਦੇ ਭਾਰਤ ਨੂੰ ਰੋਕੇ ਪਹਿਲਾ ਲੋਕਲ ਟ੍ਰੇਨ ਨੂੰ ਭੇਜਿਆ ਗਿਆ ਉੱਤੀ ਵੱਡੇ ਪੱਧਰ ਤੇ ਜੇ ਗੱਲ ਕਰੀਏ ਤਾਂ ਵੱਡੇ ਪੱਧਰ ਟ੍ਰੇਨਾਂ ਜੁਆ ਪੰਜਾਬ ਪਾਰ ਚ ਸ਼ੁਰੂ ਹੋ ਚੁੱਕੀਆਂ ਨੇ ਕਈ ਰੂਟਾਂ ਤੇ ਤੇ ਵੰਦੇ ਭਾਰਤ ਦਾ ਇੱਕ ਸ਼ੁਰੂ ਕਰਨ ਦਾ ਮਤਲਬ ਇਹ ਵੀ ਹੈ ਕਿ ਜੋ ਜਲਦੀ ਮੁਸਾਫਰਾਂ ਨੂੰ ਆਪਣੀ ਮੰਜ਼ਿਲ ਤੱਕ ਭੇਜਿਆ ਜਾਵੇ ਤਾਂ ਇਸ ਨੂੰ ਲੈ ਕੇ ਜੋ ਲੋਕਲ ਟ੍ਰੇਨਾਂ ਨੇ ਉਹਨਾਂ ਦੇ ਪ ਤਾਰੀਖਾਂ ਦੀ ਉਹਨਾਂ ਕਰਕੇ ਲੋਕਲ ਟ੍ਰੇਨਾਂ ਲੇਟ ਹੋ ਰਹੀਆਂ ਨੇ ਜੋ ਵੰਦੇਪਾਰਤ ਹੈ ਉਸ ਕਰਕੇ ਐਸੀ ਵੀ ਚਾਲਤ ਦੇ ਦੱਸਿਆ ਜਾ ਰਿਹਾ ਹੈ ਕਿ ਕੁਝ ਮੁਸਾਫਰ ਲੋਕਲ ਟ੍ਰੇਨਾਂ ਦੀ ਜੋ ਹੈ ਪਟਰੀ ਤੇ ਉਤਰ ਆਏ ਉਸ ਤੋਂ ਬਾਅਦ ਜਾਮ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਵੰਦੇਪਾਰਤ ਨੂੰ ਰੋਕਣਾ ਪਿਆ ਤੇ ਕਰੀਬ 35 ਮਿੰਟ ਤੱਕ ਵੰਦੇਪਾਰਤ ਟ੍ਰੇਨ ਜੋ ਹੈ ਉਸ ਪਲੇਟਫਾਰਮ ਤੇ ਬਠਿੰਡਾ ਦੇ ਗੋਨਿਆਣਾ ਰੇਲਵੇ ਸਟੇਸ਼ਨ ਤੇ ਰੁਕੀ ਰਹੀ ਇਹ ਤਸਵੀਰਾਂ ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਚ ਜੋ ਮੁਸਾਫਰ ਨੇ ਜੋ ਲੋਕਲ ਟ੍ਰੇਨਾਂ ਦੇ ਮੁਸਾਫਰ ਨੇ ਉਹ ਕਿਸ ਤਰ੍ਹਾਂ ਪਟਰੀ ਤੇ ਖਲੋਤੇ ਹੋਏ ਨੇ ਪੂਰੀ ਪਟਰੀ ਜਾਮ ਕੀਤੀ ਹੋਈ ਹੈ ਜਿਸ ਦੇ ਚਾਲ ਦੇ ਰੇਲਵੇ ਮ ਵੰਦੇ ਭਾਰਤ ਐਕਸਪ੍ਰੈਸ ਆ ਉਹ ਰੁਕੀ ਗਈ ਤੇ ਉਸ ਤੋਂ ਬਾਅਦ ਲੋਕ ਟ੍ਰੇਨ ਨੂੰ ਪਹਿਲਾਂ ਜਾਣ ਦਿੱਤਾ ਗਿਆ ਤਾਂ ਉਹ ਜਾਣਕਾਰੀ ਸਾਡੇ ਸਹਿਯੋਗੀ ਸੂਰਜ ਪਾਹ ਜੁੜੇ ਨੇ ਤਾਂ ਸੂਰਜ ਇਹ ਵੱਡਾ ਫੈਸਲਾ ਜੋ ਹੈ ਲੈਣਾ ਪਿਆ ਕਿ ਵੰਦੇ ਭਾਰਤ ਟ੍ਰੇਨ ਨੂੰ ਰੋਕਿਆ ਗਿਆ ਕਿਤੇ ਨਾ ਕਿਤੇ ਲੋਕ ਟ੍ਰੇਨ ਦਾ ਇਹ ਮਸਾਫਰ ਇਤਰਾਜ਼ ਜਤਾ ਰਹੇ ਸਨ ਤਾਂ ਹੋਰ ਕੀ ਕੁਝ ਜਾਣਕਾਰੀ ਦੇਖੋ ਬਿਲਕੁਲ ਜਦੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਔਰ ਰੇਲਵੇ ਟ੍ਰੈਕ ਤੇ ਲੋਕ ਆ ਗਏ ਤਾਂ ਜਿਹੜਾ ਮੌਕੇ ਦਾ ਪ੍ਰਸ਼ਾਸਨ ਸੀ ਜਾਂ ਰੇਲਵੇ ਵਿਭਾਗ ਸੀ ਉਹਨਾਂ ਨੇ ਇਨਟੀਮੇਸ਼ਨ ਟ੍ਰੇਨ ਨੂੰ ਪਹਿਲਾਂ ਦੇ ਦਿੱਤੀ ਔਰ ਵੰਦੇ ਭਾਰਤ ਨੂੰ 5 ਕਿਲੋਮੀਟਰ ਪਿੱਛੇ ਹੀ ਸਟੇਸ਼ਨ ਤੋਂ ਰੋਕ ਲਿਆ ਔਰ 35 ਤੋਂ 40 ਮਿੰਟ ਦਾ ਵਕਤ ਦੱਸ ਰਿਹਾ ਕਿ ਜਿਸ ਨੂੰ ਇੰਤਜ਼ਾਰ ਕਰਨਾ ਪਿਆ ਔਰ ਜਿਹੜੀ ਪਹਿਲਾਂ ਤੋਂ ਪੈਸੇਂਜਰ ਟ੍ਰੇਨ ਖੜੀ ਸੀ ਜਿਹੜੀ ਅਕਸਰ ਬਾਅਦ ਦੇ ਘਤੋਰੀ ਜਾਂਦੀ ਸੀ ਉਸ ਟ੍ਰੇਨ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਗਿਆ ਪਰ ਅੱਜ ਪਹਿਲੇ ਦਿਨ ਇਹ ਵਿਵਾਦ ਖਤਮ ਹੋਣ ਤੋਂ ਬਾਅਦ ਕੱਲ ਨੂੰ ਕਿਤੇ ਨਾ ਕਿਤੇ ਜਾ ਕੇ ਵਿਰੋਧ ਦੁਬਾਰਾ ਹੋ ਸਕਦਾ ਹੈਗਾ ਤਾਂ ਕਰਕੇ ਰੇਲਵੇ ਪ੍ਰਸ਼ਾਸਨ ਇਸ ਦੋ ਚਿੱਤੀ ਦੇ ਵਿੱਚ ਹੈ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਟਿਊਨਿੰਗ ਇਹਨਾਂ ਦੋਨਾਂ ਟ੍ਰੇਨਾਂ ਦੀ ਬਠਾਈ ਜਾਵੇ ਕਿਉਂਕਿ ਵਿਰੋਧ ਦੇਸੀ ਚੀਜ਼ ਲੱਗੇ ਦਰਜ ਕੀਤਾ ਗਿਆ ਸੀ ਕਿ ਜਿਹੜੀ ਪੈਸੇਂਜਰ ਟ੍ਰੇਨ ਪਹਿਲਾਂ ਗੋਨੀਆਣਾ ਪਹੁੰਚ ਜਾਂਦੀ ਹੈ ਉਸ ਤੇ ਅਕਸਰ ਲੋਕਲ ਲੋਕ ਹੁੰਦੇ ਨੇ ਜਿਨ੍ਹਾਂ ਨੇ ਬਠਿੰਡਾ ਆਪਦੀ ਨੌਕਰੀ ਤੇ ਜਾਣਾ ਹੈ ਜਾਂ ਕੰਮਕਾਜ ਤੇ ਜਾਣਾ ਹੈ ਜਾਂ ਜਿਹੜੇ ਬੱਚੇ ਸਕੂਲ ਪੜਨ ਵਾਲੇ ਹੁੰਦੇ ਨੇ ਉਹ ਹੁੰਦੇ ਨੇ ਔਰ ਉਹ ਟ੍ਰੇਨ ਉਸੇ ਜਗ੍ਹਾ ਦੇ ਉੱਪਰ ਰੋਕੀ ਜਾਂਦੀ ਔਰ ਕਾਫੀ ਡਿਲੇ ਹੋ ਜਾਂਦੀ ਹੈ ਇਸੇ ਕਰਕੇ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਉਹਨਾਂ ਦਾ ਟਾਈਮ ਹੈ ਜਿਹੜਾ ਡਬਲ ਖਰਾਬ ਹੁੰਦਾ ਪਹਿਲਾ ਟ੍ਰੇਨ ਪਰ ਸੱਚ ਇੱਥੇ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਬੰਦੇ ਪਾਰ ਟ੍ਰੇਨ ਸ਼ੁਰੂ ਕੀਤੀ ਗਈ ਤਾਂ ਉਸ ਮੌਕੇ ਲੋਕਲ ਟ੍ਰੇਨ ਦੀ ਕੁਝ ਟਾਈਮਿੰਗ ਅਜਹੀ ਕਰ ਦਿੱਤੀ ਜਾਂਦੀ ਕਿ ਇਹ ਦੋਵੇਂ ਟ੍ਰੇਨਾਂ ਜੋ ਹੈ ਆਪਣੇ ਸਮੇਂ ਤੇ ਮੰਜ਼ਿਲ ਤੇ ਪਹੁੰਚ ਸਕਦੀਆਂ ਦੇਖੋ ਦੋ ਚੀਜ਼ਾਂ ਨੇ ਸਟਾਰਟਿੰਗ ਇਹ ਹੀ ਹੈ ਕਿ ਜਦੋਂ ਸ਼ੁਰੂ ਤੋਂ ਪਹਿਲਾਂ ਲੋਕਲ ਟ੍ਰੇਨ ਆਉਂ ਪਹੁੰਚ ਜਾਂਦੀ ਹੈ ਉਸ ਟ੍ਰੇਨ ਨੂੰ ਪਹਿਲਾਂ ਆਉਣ ਤੋਂ ਬਾਅਦ ਵੀ ਰੋਕ ਕੇ ਲੱਖਿਆ ਜਾਂਦਾ ਹੈ ਇਸੇ ਕਰਕੇ ਤਾਂ ਲੋਕ ਵਿਰੋਧ ਕਰ ਰਹੇ ਨੇ ਲੋਕ ਕਹਿੰਦੇ ਕਿ ਜੇ ਪਹਿਲਾਂ ਟ੍ਰੇਨ ਆਂਦੀ ਉਸ ਨੂੰ ਪਹਿਲਾਂ ਤੋਰਿਆ ਜਾਵੇ ਜਿਹੜੀ ਬਾ ਹਾਲਾਂਕਿ ਕੋਨੀਆਣਾ ਤੋਂ ਬਠਿੰਡਾ ਦਾ ਡਿਸਟੈਂਸ ਕੋਈ ਜ਼ਿਆਦਾ ਨਹੀਂ ਹੈ ਜੇ ਪਹਿਲਾਂ ਪੈਸੇਂਜਰ ਟ੍ਰੇਨ ਤੋੜ ਦਿੱਤੀ ਜਾਵੇ ਤਾਂ ਉਹ ਟ੍ਰੇਨ ਪਹਿਲਾਂ ਪਹੁੰਚ ਸਕਦੀ ਹੈ ਇਹ ਮਾਹਰ ਦੱਸ ਰਹੇ ਨੇ ਪਰ ਰੇਲਵੇ ਭਾਗ ਇਸ ਤੇ ਟਾਈਮ ਟੇਬਲ ਨੂੰ ਲੈ ਕੇ ਕਿਸ ਤਰ੍ਹਾਂ ਸ਼ਡਿਊਲ ਜਾਰੀ ਕਰਦਾ ਉਹਨਾਂ ਦੇ ਦਿਨਾਂ ਦੇ ਵਿੱਚ ਜਾਂ ਅੱਗੇ ਤੋਂ ਇਸ ਤਰ੍ਹਾਂ ਦਾ ਕਲੈਸ਼ ਨਾ ਹੋਵੇ ਫਿਲਹਾਲ ਇੱਕ ਵਾਰ ਰੇਲਵੇ ਨੇ ਇਸ ਚੀਜ਼ ਨੂੰ ਪੋਸਟਪੋਨ ਕਰ ਦਿੱਤਾ ਸੀ ਔਰ ਜਿਹੜੀ ਪੈਸੇਂਜਰ ਟ੍ਰੇਨ ਸੀ ਉਸ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਸੀਗਾ ਜੀ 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 ਸੁਰੇਜ ਬਹੁਤ ਬਹੁਤ ਧੰਨਵਾਦ तमाम ਜਾਣਕਾਰੀ ਲਈ ਤਾਂ ਇਹ ਬਿਲਕੁਲ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਟਾਈਮਿੰਗ ਲੈ ਕੇ ਪੂਰਾ ਵਿਵਾਦ ਹੈ ਜਿਸ ਵਿੱਚ ਕਿ ਲੋਕਲ ਟ੍ਰੇਨ ਤੇ ਵੰਦੀਪਾਰਤ ਐਕਸਪ੍ਰੈਸ ਤੇ ਕਿਤੇ ਨਾ ਕਿਤੇ ਜੋ ਹੈ ਆਹ ਨੂੰ ਸਾਹਮਣੇ ਹੋਈ ਤੇ ਇਸ ਵਿਚਾਲੇ ਜੋ ਲੋਕਲ ਟ੍ਰੇਨ ਨੇ ਉਸ ਨੂੰ ਕਾ ਲਾਰਵਾਨਾ ਕੀਤਾ ਜੀ ਨੀਮ ਜੀ ਗੱਡੀ ਰਾਤਾਂ ਚਲਾਈ ਜਾਵੇ ਪੰਜਾਬ ਵਿੱਚ ਕਾਣਾ ਹੀ ਚੱਲਣਾ ਨਹੀਂ ਚੱਲਣਾ ਇਹ ਕੰਡੀਗੜ ਮੰਦਿਰ ਲੈ ਕੇ ਆਉਂਦੀ ਆ ਉਹ ਗੱਡੀ ਚਲਾਈ ਜਾਵੇ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕ ਦਿੱਤਾ ਗਿਆ ਕਰੀਬ 35 ਮਿੰਟ ਤੱਕ ਵੰਦੇ ਭਾਰਤ ਐਕਸਪ੍ਰੈਸ ਜੋ ਹੈ ਉੱਥੇ ਰੁਕੀ ਰਹੀ ਲੋਕਾਂ ਦੇ ਵਿਰੋਧ ਕਰਕੇ ਜੋ ਹੈ ਵੰਦੇ ਭਾਰਤ ਐਕਸਪ੍ਰੈਸ ਜੁਆ ਰੁਕੀ ਗਈ ਹੈ ਦੱਸਿਆ ਜਾ ਰਿਹਾ ਹੈ ਤਾਂ ਲੋਕਲ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੇ ਵਿਰੋਧ ਜਤਾਇਆ ਸੀ ਕਿ ਲੋਕਲ ਟ੍ਰੇਨ ਦੇ ਮੁਸਾਫਰ ਜੋ ਹੈ ਉਹ ਪਟੜੀ 'ਤੇ ਆ ਗਏ ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ ਜਿਸ ਤੋਂ ਬਾਅਦ ਵੰਦੇ ਭਾਰਤ ਐਕਸਪ੍ਰੈਸ ਨੂੰ ਰੁਕਣਾ ਪਿਆ ਅਤੇ ਉਸ ਦਾ ਰਸਤਾ ਜੋ ਹੈ ਰੋਕਿਆ ਗਿਆ ਜੋ ਲੋਕਲ ਟ੍ਰੇਨ 'ਚ ਮੁਸਾਫਰ ਸਨ ਉਹਨਾਂ ਵੱਲੋਂ ਕਿ ਲੋਕਲ ਟ੍ਰੇਨ ਦੇ ਮੁਸਾਫਰ ਪਟੜੀ 'ਤੇ ਆ ਗਏ ਵੰਦੇ ਭਾਰਤ ਦਾ ਰਸਤਾ ਰੋਕਿਆ ਜਿਸ ਤੋਂ ਬਾਅਦ ਇਸ ਨੂੰ ਰੁਕਣਾ ਪਿਆ ਕਿਉਂਕਿ ਆ ਕਿਹਾ ਜਾ ਰਿਹਾ ਹੈ ਕਿ ਨਵੀਂ ਵੰਦੇ ਭਾਰਤ ਚਲਣ ਕਰਕੇ ਜੋ ਲੋਕਲ ਟ੍ਰੇਨਾਂ ਨੇ ਰਿਆ ਸੀ ਅਤਰਾਜ ਦਿਤਾਇਆ ਜਾ ਰਿਹਾ ਸੀ ਲੋਕਲ ਡੀਐਮਯੂ ਗੱਲ ਕਰੀਏ ਤਾਂ ਇਹ ਜੋ ਟ੍ਰੇਨ ਨੰਬਰ ਹੈ ਲੋਕਲ ਡੀਐਮਯੂ 53562 ਨੰਬਰ ਦੀ ਟ੍ਰੇਨ ਹੈ ਜਿਸ ਦੀਆਂ ਸਵਾਰੀਆਂ ਵੱਲੋਂ ਵਿਰੋਧ ਦਿਤਾਇਆ ਗਿਆ ਸਵਾਰੀਆਂ ਦੇ ਰੋਸ ਪ੍ਰਦਰਸ਼ਨ ਕਰਕੇ ਸਟੇਸ਼ਨ ਮਾਸਟਰ ਨੇ ਜੋ ਹੈ ਫੈਸਲਾ ਲਿਆਣਾ ਪਿਆ ਕਿ ਵੰਦੇ ਭਾਰਤ ਨੂੰ ਰੋਕੇ ਪਹਿਲਾ ਲੋਕਲ ਟ੍ਰੇਨ ਨੂੰ ਭੇਜ ਜਾ ਗਿਆ ਉਤੀ ਵੱਡੇ ਪੱਧਰ ਤੇ ਜੇ ਗੱਲ ਕਰੀਏ ਤਾਂ ਵੱਡੇ ਭਾਰਤ ਟ੍ਰੇਨਾਂ ਜੁਆ ਪੰਜਾਬ ਪਾਰ ਚ ਸ਼ੁਰੂ ਹੋ ਚੁੱਕੀਆਂ ਨੇ ਕਈ ਰੂਟਾਂ ਤੇ ਤੇ ਵੰਦੇ ਭਾਰਤ ਦਾ ਇੱਕ ਸ਼ੁਰੂ ਕਰਨ ਦਾ ਮਤਲਬ ਇਹ ਵੀ ਹੈ ਕਿ ਜੋ ਜਲਦੀ ਮੁਸਾਫਰਾਂ ਨੂੰ ਆਪਣੀ ਮੰਜ਼ਿਲ ਤੱਕ ਭੇਜਿਆ ਜਾਵੇ ਤਾਂ ਇਸ ਨੂੰ ਲੈ ਕੇ ਜੋ ਲੋਕਲ ਟ੍ਰੇਨ ਪਸੰਜਰੀਆਂ ਤੇ ਰਾਜ ਤਾਰੇ ਸੰਕੀ ਉਨਾ ਕਰਕੇ ਲੋਕਲ ਟ੍ਰੇਨਾਂ ਲੇਟ ਹੋ ਰਹੀਆਂ ਨੇ ਜੋ ਵੱਡੇ ਪਾਰਤੇ ਉਸ ਕਰਕੇ ਐਸੀ ਵੀ ਚੱਲਦੇ ਦੱਸਿਆ ਜਾ ਰਿਹਾ ਹੈ ਕਿ ਕੁਝ ਮੁਸਾਫਰ ਲੋਕਲ ਟ੍ਰੇਨਾਂ ਦੀ ਜੋ ਹੈ ਪਟਰੀ ਤੇ ਉਤਰ ਆਏ ਉਸ ਤੋਂ ਬਾਅਦ ਜਾਮ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਵੰਦੇਪਾਰ ਤੋਂ ਰੋਕਣਾ ਪਿਆ ਤੇ ਕਰੀਬ 35 ਮਿੰਟ ਤੱਕ ਵੰਦੇਪਾਰ ਟ੍ਰੇਨ ਜੋ ਹੈ ਉਸ ਪਲੇਟਫਾਰਮ ਤੇ ਬਠਿੰਡਾ ਦੇ ਗੁੰਨਿਆਣਾ ਰੇਲਵੇ ਸਟੇਸ਼ਨ ਤੇ ਰੁਕੀ ਰਹੀ ਇਹ ਤਸਵੀਰਾਂ ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਚ ਜੋ ਮੁਸਾਫਰ ਨੇ ਜੋ ਲੋਕਲ ਟ੍ਰੇਨ ਵਾਲੇ ਮੁਸਾਫਰ ਨੇ ਉਹ ਕਿਸ ਤਰ੍ਹਾਂ ਪਟਰੀ ਤੇ ਖਲੋਤੇ ਹੋਏ ਨੇ ਪੂਰੀ ਪਟਰੀ ਜਾਮ ਕੀਤੀ ਹੋਈ ਹੈ ਜਿਸ ਦੇ ਚੱਲਦੇ ਇਸ ਰੇਲਵੇ ਮਾਸਟਰ ਨੂੰ ਫੈਸਲਾ ਲੈਣਾ ਪਿਆ ਕਿ ਜੋ ਵੰਦੇ ਭਾਰਤ ਐਕਸਪ੍ਰੈਸ ਹੈ ਉਹ ਰੁਕੀ ਗਈ ਤੇ ਉਸ ਤੋਂ ਬਾਅਦ ਲੋਕਲ ਟ੍ਰੇਨ ਨੂੰ ਪਹਿਲਾਂ ਜਾਣ ਦਾ ਫੈਸਲਾ ਗਿਆ ਤਾਂ ਉਹ ਜਾਣਕਾਰੀ ਸਾਡੇ ਸਹਿਯੋਗੀ ਸੂਰਜ ਪਾਹ ਜੁੜੇ ਨੇ ਤਾਂ ਸੂਰਜ ਇਹ ਵੱਡਾ ਫੈਸਲਾ ਜੋ ਇਹ ਲੈਣਾ ਪਿਆ ਕਿ ਵੰਦੇ ਭਾਰਤ ਟ੍ਰੇਨ ਨੂੰ ਰੋਕਿਆ ਗਿਆ ਕਿਤੇ ਨਾ ਕਿਤੇ ਲੋਕਲ ਟ੍ਰੇਨ ਦੇ ਮੁਸਾਫਰ ਇਤਰਾਜ਼ ਜਤਾ ਰਹੇ ਸਨ ਤਾਂ ਹੋਰ ਕੀ ਕੋਈ ਜਾਣਕਾਰੀ ਦੇਖੋ ਬਿਲਕੁਲ ਜਦੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਔਰ ਰੇਲਵੇ ਟ੍ਰੈਕ ਤੇ ਲੋਕ ਆ ਗਏ ਤਾਂ ਜਿਹੜਾ ਮੌਕੇ ਦਾ ਪ੍ਰਸ਼ਾਸਨ ਸੀ ਜਾਂ ਰੇਲਵੇ ਵਿਭਾਗ ਸੀ ਉਹਨਾਂ ਨੇ ਇਨਟੀਮੇਸ਼ਨ ਟ੍ਰੇਨ ਨੂੰ ਪਹਿਲਾਂ ਦੇ ਦਿੱਤੀ ਔਰ ਵੰਦੇ ਭਾਰਤ ਨੂੰ ਕੁਝ ਕਿਲੋਮੀਟਰ ਪਿੱਛੇ ਹੀ ਸਟੇਸ਼ਨ ਤੋਂ ਰੋਕ ਲਿਆ ਔਰ 35 ਤੋਂ 40 ਮਿੰਟ ਦਾ ਬਕਸ ਦੱਸ ਰਿਹਾ ਕਿ ਜਿਸ ਨੂੰ ਇੰਤਜ਼ਾਰ ਕਰਨਾ ਪਿਆ ਔਰ ਜਿਹੜੀ ਪਹਿਲਾਂ ਤੋਂ ਪੈਸੇਂਜਰ ਟ੍ਰੇਨ ਖੜੀ ਸੀ ਜਿਹੜੀ ਅਕਸਰ ਬਾਅਦ ਦੇ ਘਤੋਰੀ ਜਾਂਦੀ ਸੀ ਉਸ ਟ੍ਰੇਨ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਗਿਆ ਪਰ ਅੱਜ ਪਹਿਲੇ ਦਿਨ ਇਹ ਵਿਵਾਦ ਖਤਮ ਹੋਣ ਤੋਂ ਬਾਅਦ ਕੱਲ ਨੂੰ ਕਿਦਨੇ ਕਿਤੇ ਜਾ ਕੇ ਵਿਰੋਧ ਦੁਬਾਰਾ ਹੋ ਸਕਦਾ ਹੈਗਾ ਤਾਂ ਕਰਕੇ ਰੇਲਵੇ ਪ੍ਰਸ਼ਾਸਨ ਇਸ ਦੋ ਚਿੱਤੀ ਦੇ ਵਿੱਚ ਹੈ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਟਿਊਨਿੰਗ ਇਹਨਾਂ ਦੋਨਾਂ ਟ੍ਰੇਨਾਂ ਦੀ ਪਠਾਈ ਜਾਵੇ ਕਿਉਂਕਿ ਵਿਰੋਧ ਦੇਸੀ ਚੀਜ਼ਾਂ ਲੱਗੇ ਦਰਜ ਕੀਤਾ ਗਿਆ ਸੀ ਕਿ ਜਿਹੜੀ ਪੈਸੇਂਜਰ ਟ੍ਰੇਨ ਪਹਿਲਾਂ ਗੋਨੀਆਣਾ ਪਹੁੰਚ ਜਾਂਦੀ ਹੈ ਉਸ ਤੇ ਅਕਸਰ ਲੋਕਲ ਲੋਕ ਹੁੰਦੇ ਨੇ ਜਿਨ੍ਹਾਂ ਨੇ ਬਠਿੰਡਾ ਆਪਦੀ ਨੌਕਰੀ ਤੇ ਜਾਣਾ ਹੈ ਜਾਂ ਕੰਮਕਾਜ ਤੇ ਜਾਣਾ ਹੈ ਜਾਂ ਜਿਹੜੇ ਬੱਚੇ ਸਕੂਲ ਪੜਨ ਵਾਲੇ ਹੁੰਦੇ ਨੇ ਉਹ ਹੁੰਦੇ ਨੇ ਔਰ ਉਹ ਟ੍ਰੇਨ ਉਸੇ ਜਗ੍ਹਾ ਦੇ ਉੱਪਰ ਰੋਕੀ ਜਾਂਦੀ ਔਰ ਕਾਫੀ ਡਿਲੇ ਹੋ ਜਾਂਦੀ ਹੈ ਇਸੇ ਕਰਕੇ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਉਹਨਾਂ ਦਾ ਟਾਈਮ ਹੈ ਜਿਹੜਾ ਡਬਲ ਖਰਾਬ ਹੁੰਦਾ ਹੈ ਪਹਿਲਾ ਟ੍ਰੇਨ ਪਰ ਸੱਚ ਇੱਥੇ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਬੰਦੇਪਾਰ ਟ੍ਰੇਨ ਸ਼ੁਰੂ ਕੀਤੀ ਗਈ ਤਾਂ ਉਸ ਮੌਕੇ ਲੋਕਲ ਟ੍ਰੇਨ ਦੀ ਕੁਝ ਟਾਈਮਿੰਗ ਅਜਹੀ ਕਰ ਦਿੱਤੀ ਜਾਂਦੀ ਕਿ ਇਹ ਦੋਵੇਂ ਟ੍ਰੇਨਾਂ ਜੋ ਹੈ ਆਪਣੇ ਸਮੇਂ ਤੇ ਮੰਜ਼ਿਲ ਤੇ ਪਹੁੰਚ ਸਕਦੀਆਂ ਦੇਖੋ ਦੋ ਚੀਜ਼ਾਂ ਨੇ ਸਟਾਰਟਿੰਗ ਜਿਹੇ ਹੈ ਕਿ ਜਦੋਂ ਸ਼ੁਰੂ ਤੋਂ ਪਹਿਲਾਂ ਲੋਕਲ ਟ੍ਰੇਨ ਆਉਂ ਪਹੁੰਚ ਜਾਂਦੀ ਹੈ ਉਸ ਟ੍ਰੇਨ ਨੂੰ ਪਹਿਲਾਂ ਆਉਣ ਤੋਂ ਬਾਅਦ ਵੀ ਰੋਕ ਕੇ ਲੱਖਿਆ ਜਾਂਦਾ ਹੈ ਇਸੇ ਕਰਕੇ ਤਾਂ ਲੋਕ ਵਿਰੋਧ ਕਰ ਰਹੇ ਨੇ ਲੋਕ ਕਹਿੰਦੇ ਕਿ ਜੇ ਪਹਿਲਾਂ ਟ੍ਰੇਨ ਆਂਦੀ ਉਸ ਨੂੰ ਪਹਿਲਾਂ ਤੋਰਿਆ ਜਾਵੇ ਜਿਹੜ ਹਾਲਾਂਕਿ ਗੋਨੀਆਣਾ ਤੋਂ ਬਠਿੰਡਾ ਦਾ ਡਿਸਟੈਂਸ ਕੋਈ ਜ਼ਿਆਦਾ ਨਹੀਂ ਹੈ ਜੇ ਪਹਿਲਾ ਪੈਸੇਂਜਰ ਟ੍ਰੇਨ ਤੋਰ ਦਿੱਤੀ ਜਾਵੇ ਤਾਂ ਉਹ ਟ੍ਰੇਨ ਪਹਿਲਾਂ ਪਹੁੰਚ ਸਕਦੀ ਹੈ ਇਹ ਮਾਹਰ ਦੱਸ ਰਹੇ ਨੇ ਪਰ ਰੇਲਵੇ ਵਿਭਾਗ ਉਸਤੇ ਟਾਈਮ ਟੇਬਲ ਨੂੰ ਲੈ ਕੇ ਕਿਸ ਤਰ੍ਹਾਂ ਸ਼ਡਿਊਲ ਜਾਰੀ ਕਰਦਾ ਉਹਨਾਂ ਦੇ ਦਿਨਾਂ ਦੇ ਵਿੱਚ ਜਾਂ ਅੱਗੇ ਤੋਂ ਇਸ ਤਰ੍ਹਾਂ ਦਾ ਕਲੈਸ਼ ਨਾ ਹੋਵੇ ਫਿਲਹਾਲ ਇੱਕ ਵਾਰ ਰੇਲਵੇ ਨੇ ਇਸ ਚੀਜ਼ ਨੂੰ ਪੋਸਟਪੋਨ ਕਰ ਦਿੱਤਾ ਸਿਓਰ ਜਿਹੜੀ ਪੈਸੇਂਜਰ ਟ੍ਰੇਨ ਸੀ ਉਸ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਸੀਗਾ ਜੀ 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 ਸੁਰੇਜ ਬਹੁਤ ਬਹੁਤ ਧੰਨਵਾਦ तमाम ਜਾਣਕਾਰੀ ਲਈ ਤਾਂ ਇਹ ਬਿਲਕੁਲ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਟਾਈਮਿੰਗ ਲੈ ਕੇ ਪੂਰਾ ਵਿਵਾਦ ਹੈ ਜਿਸ ਨੂੰ ਲੈ ਕੇ ਕਿ ਲੋਕਲ ਟ੍ਰੇਨ ਤੇ ਵੰਦੇਪਾਰਤ ਐਕਸਪ੍ਰੈਸ ਦੇ ਕਿਤੇ ਨਾ ਕਿਤੇ ਜੋ ਹੈ ਆਹ ਨੂੰ ਸਾਹਮਣੇ ਹੋਏ ਤੇ ਇਸ ਵਿਚਾਲੇ ਜੋ ਲੋਕਲ ਟ੍ਰੇਨ ਨੇ ਉਸ ਨੂੰ ਕਦ ਲਾਰਵਾਣਾ ਕੀਤਾ ਹੈ ਉਹ ਐਨਐਮ ਜੀ ਗੱਡੀ ਰਵਾਨਾ ਚਲਾਈ ਜਾਵੇ ਪੰਜਾਬ ਨੂੰ ਕਹਣਾ ਹੀ ਚੱਲਣਾ ਇਹ ਚੱਲਣਾ ਪੰਡਿਆਰ ਗੁਜਰਾਂ ਲੈ ਕੇ ਆਉਂਦੀ ਹੈ ਉਹ ਗੱਡੀ ਚਲਾਈ ਜਾਵੇ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕ ਦਿੱਤਾ ਗਿਆ ਕਰੀਬ 35 ਮਿੰਟ ਤੱਕ ਵੰਦੇ ਭਾਰਤ ਐਕਸਪ੍ਰੈਸ ਜੋ ਹੈ ਉੱਥੇ ਰੁਕੀ ਰਹੀ ਲੋਕਾਂ ਦੇ ਵਿਰੋਧ ਕਰਕੇ ਜੋ ਹੈ ਵੰਦੇ ਭਾਰਤ ਐਕਸਪ੍ਰੈਸ ਜੁਆ ਰੁਕੀ ਗਈ ਹੈ ਦੱਸਿਆ ਜਾ ਰਿਹਾ ਹੈ ਤਾਂ ਲੋਕਲ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੇ ਵਿਰੋਧ ਜਤਾਇਆ ਸੀ ਕਿ ਲੋਕਲ ਟ੍ਰੇਨ ਦੇ ਮੁਸਾਫਰ ਜੋ ਹੈ ਉਹ ਪਟੜੀ 'ਤੇ ਆ ਗਏ ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ ਜਿਸ ਤੋਂ ਬਾਅਦ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕਣਾ ਪਿਆ ਅਤੇ ਉਸ ਦਾ ਰਸਤਾ ਜੋ ਹੈ ਰੋਕਿਆ ਗਿਆ ਜੋ ਲੋਕਲ ਟ੍ਰੇਨ 'ਚ ਮੁਸਾਫਰ ਸਨ ਉਹਨਾਂ ਵੱਲੋਂ ਕਿ ਲੋਕਲ ਟ੍ਰੇਨ ਦੇ ਮੁਸਾਫਰ ਪਟੜੀ 'ਤੇ ਆ ਗਏ ਵੰਦੇ ਭਾਰਤ ਦਾ ਰਸਤਾ ਰੋਕਿਆ ਜਿਸ ਤੋਂ ਬਾਅਦ ਇਸ ਨੂੰ ਰੋਕਣਾ ਪਿਆ ਕਿਉਂਕਿ ਆ ਕਿਹਾ ਜਾ ਰਿਹਾ ਹੈ ਕਿ ਨਵੀਂ ਵੰਦੇ ਭਾਰਤ ਚਲਣ ਕਰਕੇ ਜੋ ਲੋਕਲ ਟ੍ਰੇਨਾਂ ਨੇ ਰਿਆ ਸੀ ਅਤਰਾਜ ਦਿਤਾਇਆ ਜਾ ਰਿਹਾ ਸੀ ਲੋਕਲ ਡੀਐਮਯੂ ਗੱਲ ਕਰੀਏ ਤਾਂ ਇਹ ਜੋ ਟ੍ਰੇਨ ਨੰਬਰ ਹੈ ਲੋਕਲ ਡੀਐਮਯੂ 53562 ਨੰਬਰ ਦੀ ਟ੍ਰੇਨ ਹੈ ਜਿਸ ਦੀਆਂ ਸਵਾਰੀਆਂ ਵੱਲੋਂ ਵਿਰੋਧ ਜਤਾਇਆ ਗਿਆ ਸਵਾਰੀਆਂ ਦੇ ਰੋਸ ਪ੍ਰਦਰਸ਼ਨ ਕਰਕੇ ਸਟੇਸ਼ਨ ਮਾਸਟਰ ਨੂੰ ਜੋ ਹੈ ਫੈਸਲਾ ਲੈਣਾ ਪਿਆ ਕਿ ਬੰਦੇ ਭਾਰਤ ਨੂੰ ਰੋਕੇ ਪਹਿਲਾ ਲੋਕਲ ਟ੍ਰੇਨ ਨੂੰ ਪੇਜ ਜਾ ਗਿਆ ਉੱਤੀ ਵੱਡੇ ਪੱਧਰ ਤੇ ਜੇ ਗੱਲ ਕਰੀਏ ਤਾਂ ਵੱਡੇ ਭਾਰਤ ਟ੍ਰੇਨਾਂ ਜੁਆ ਪੰਜਾਬ ਭਰ ਚ ਸ਼ੁਰੂ ਹੋ ਚੁੱਕਿਆ ਨੇ ਕਈ ਰੂਟਾਂ ਤੇ ਤੇ ਬੰਦੇ ਭਾਰਤ ਦਾ ਇੱਕ ਸ਼ੁਰੂ ਕਰਨ ਦਾ ਮੱਧਤਰ ਇਹ ਵੀ ਹੈ ਕਿ ਜੋ ਜਲਦੀ ਮੁਸਾਫਰਾਂ ਨੂੰ ਆਪਣੀ ਮੰਜ਼ਿਲ ਤੱਕ ਭੇਜਿਆ ਜਾਵੇ ਤਾਂ ਇਸ ਨੂੰ ਲੈ ਕੇ ਜੋ ਲੋਕਲ ਟ੍ਰੇ ਪਸੰਜੇਰਾ ਤੇ ਰਾਜਤਾਰੀ ਸੰਕੀ ਉਨਾ ਕਰਕੇ ਲੋਕਲ ਟ੍ਰੇਨਾਂ ਲੇਟ ਹੋ ਰਹੀਆਂ ਨੇ ਜੋ ਵੱਡੇ ਪਾਰਤੇ ਉਸ ਕਰਕੇ ਐਸੀ ਵੀ ਚੱਲਦੇ ਦੱਸਿਆ ਜਾ ਰਿਹਾ ਹੈ ਕਿ ਕੁਝ ਮੁਸਾਫਰ ਲੋਕਲ ਟ੍ਰੇਨਾਂ ਦੀ ਜੋ ਹੈ ਪਟਰੀ ਤੇ ਉਤਰ ਆਏ ਉਸ ਤੋਂ ਬਾਅਦ ਜਾਮ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਵੰਦੇਪਾਰਤ ਨੂੰ ਰੋਕਣਾ ਪਿਆ ਤੇ ਕਰੀਬ 35 ਮਿੰਟ ਤੱਕ ਇਹ ਵੰਦੇਪਾਰਤ ਰੇਲ ਜੋ ਹੈ ਉਸ ਪਲੇਟਫਾਰਮ ਤੇ ਬਠਿੰਡਾ ਦੇ ਗੋਨਿਆਣਾ ਰੇਲਵੇ ਸਟੇਸ਼ਨ ਤੇ ਰੁਕੀ ਰਹੀ ਇਹ ਤਸਵੀਰਾਂ ਚ ਦੇਖਿਆ ਜਾ ਸਕਦਾ ਹੈ ਕਿ ਇਸ ਤਰ੍ਹਾਂ ਵੱਡੀ ਗਿਣਤੀ ਚ ਜੋ ਮੁਸਾਫਰ ਨੇ ਜੋ ਲੋਕਲ ਟ੍ਰੇਨ ਵਾਲੇ ਮੁਸਾਫਰ ਨੇ ਉਹ ਕਿਸ ਤਰ੍ਹਾਂ ਪਟਰੀ ਤੇ ਖਲੋਤੇ ਹੋਏ ਨੇ ਪੂਰੀ ਪਟਰੀ ਜਾਮ ਕੀਤੀ ਹੋਈ ਹੈ ਜਿਸ ਦੇ ਚੱਲਦੇ ਰੇਲਵੇ ਮਾਸਟਰ ਨੂੰ ਫੈਸਲਾ ਲੈਣਾ ਪਿਆ ਕਿ ਜੋ ਵੰਦੇ ਭਾਰਤ ਐਕਸਪ੍ਰੈਸ ਹੈ ਉਹ ਰੁਕੀ ਗਈ ਤੇ ਉਸ ਤੋਂ ਬਾਅਦ ਲੋਕ ਟ੍ਰੇਨ ਨੂੰ ਪਹਿਲਾਂ ਜਾਣ ਲੱਗ ਗਿਆ ਤਾਂ ਹੋਰ ਜਾਣਕਾਰੀ ਸਾਡੇ ਸਹਿਯੋਗੀ ਸੂਰਜ ਪਾਹ ਜੁੜੇ ਨੇ ਤਾਂ ਸੂਰਜ ਇਹ ਵੱਡਾ ਫੈਸਲਾ ਜੋ ਹੈ ਲੈਣਾ ਪਿਆ ਕਿ ਵੰਦੇ ਭਾਰਤ ਟ੍ਰੇਨ ਨੂੰ ਰੋਕਿਆ ਗਿਆ ਕਿਉਂਕਿ ਕਿਤੇ ਲੋਕ ਟ੍ਰੇਨ ਦਾ ਇਹ ਮੁਸਾਫਰ ਇਤਰਾਜ਼ ਜਤਾ ਰਹੇ ਸਨ ਤਾਂ ਹੋਰ ਕੀ ਜਾਣਕਾਰੀ ਦੇਖੋ ਬਿਲਕੁਲ ਜਦੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਔਰ ਰੇਲਵੇ ਟ੍ਰੈਕ ਤੇ ਲੋਕ ਆ ਗਏ ਤਾਂ ਜਿਹੜਾ ਮੌਕੇ ਦਾ ਪ੍ਰਸ਼ਾਸਨ ਸੀ ਜਾਂ ਰੇਲਵੇ ਵਿਭਾਗ ਸੀ ਉਹਨਾਂ ਨੇ ਇਨਟੀਮੇਸ਼ਨ ਟ੍ਰੇਨ ਨੂੰ ਪਹਿਲਾਂ ਦੇ ਦਿੱਤੀ ਔਰ ਵੰਦੇ ਭਾਰਤ ਨੂੰ ਕੁਝ ਕਿਲੋਮੀਟਰ ਪਿੱਛੇ ਹੀ ਸਟੇਸ਼ਨ ਤੋਂ ਰੋਕ ਲਿਆ ਔਰ 35 ਤੋਂ 40 ਮਿੰਟ ਦਾ ਬਕਸ ਦੱਸ ਰਿਹਾ ਕਿ ਜਿਸ ਨੂੰ ਇੰਤਜ਼ਾਰ ਕਰਨਾ ਪਿਆ ਔਰ ਜਿਹੜੀ ਪਹਿਲਾਂ ਤੋਂ ਪੈਸੇਂਜਰ ਟ੍ਰੇਨ ਖੜੀ ਸੀ ਜਿਹੜੀ ਅਕਸਰ ਬਾਅਦ ਦੇ ਘਤੋਰੀ ਜਾਂਦੀ ਸੀ ਉਸ ਟ੍ਰੇਨ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਗਿਆ ਪਰ ਅੱਜ ਪਹਿਲੇ ਦਿਨ ਇਹ ਵਿਵਾਦ ਖਤਮ ਹੋਣ ਤੋਂ ਬਾਅਦ ਕੱਲ ਨੂੰ ਕਿਤੇ ਨਾ ਕਿਤੇ ਜਾ ਕੇ ਵਿਰੋਧ ਦੁਬਾਰਾ ਹੋ ਸਕਦਾ ਹੈਗਾ ਤਾਂ ਕਰਕੇ ਰੇਲਵੇ ਪ੍ਰਸ਼ਾਸਨ ਇਸ ਦੋ ਚਿੱਤੀ ਦੇ ਵਿੱਚ ਹੈ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਟਿਊਨਿੰਗ ਇਹਨਾਂ ਦੋਨਾਂ ਟ੍ਰੇਨਾਂ ਦੀ ਪਹਟਾਈ ਜਾਵੇ ਕਿਉਂਕਿ ਵਰੋਧ ਦੇਸੀ ਚੀਜ਼ ਲੱਗੇ ਦਰਜ ਕੀਤਾ ਗਿਆ ਸੀ ਕਿ ਜਿਹੜੀ ਪੈਸੇਂਜਰ ਟ੍ਰੇਨ ਪਹਿਲਾਂ ਗੋਨਿਆਣਾ ਪਹੁੰਚ ਜਾਂਦੀ ਹੈ ਉਸ ਤੇ ਅਕਸਰ ਲੋਕਲ ਲੋਕ ਹੁੰਦੇ ਨੇ ਜਿਨ੍ਹਾਂ ਨੇ ਬਠਿੰਡਾ ਆਪਦੀ ਨੌਕਰੀ ਤੇ ਜਾਣਾ ਹੈ ਜਾਂ ਕੰਮਕਾਜ ਤੇ ਜਾਣਾ ਹੈ ਜਾਂ ਜਿਹੜੇ ਬੱਚੇ ਸਕੂਲ ਪੜਨ ਨਾਲੇ ਹੁੰਦੇ ਨੇ ਉਹ ਹੁੰਦੇ ਨੇ ਔਰ ਉਹ ਟ੍ਰੇਨ ਉਸੇ ਜਗ੍ਹਾ ਦੇ ਉੱਪਰ ਰੋਕੀ ਜਾਂਦੀ ਹੈ ਔਰ ਕਾਫੀ ਡਿਲੇ ਹੋ ਜਾਂਦੀ ਹੈ ਇਸੇ ਕਰਕੇ ਆ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਉਹਨਾਂ ਦਾ ਟਾਈਮ ਹੈ ਜਿਹੜਾ ਡਬਲ ਖਰਾਬ ਹੁੰਦਾ ਹੈ ਪਹਿਲਾ ਟ੍ਰੇਨ ਪਰ ਸੱਚ ਇੱਥੇ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਬੰਦੇਪਾਰ ਤੇ ਟ੍ਰੇਨ ਸ਼ੁਰੂ ਕੀਤੀ ਗਈ ਤਾਂ ਉਸ ਮੌਕੇ ਲੋਕਲ ਟ੍ਰੇਨ ਦੀ ਕੁਝ ਟਾਈਮਿੰਗ ਅਜਿਹੀ ਕਰ ਦਿੱਤੀ ਜਾਂਦੀ ਕਿ ਇਹ ਦੋਵੇਂ ਟ੍ਰੇਨਾਂ ਜੋ ਹੈ ਆਪਣੇ ਸਮੇਂ ਤੇ ਮੰਜ਼ਿਲ ਤੇ ਪਹੁੰਚ ਸਕਦੀਆਂ ਦੇਖੋ ਦੋ ਚੀਜ਼ਾਂ ਨੇ ਸਟਾਰਟਿੰਗ ਇਹ ਹੀ ਹੈ ਕਿ ਜਦੋਂ ਸ਼ੁਰੂ ਤੋਂ ਪਹਿਲਾਂ ਲੋਕਲ ਟ੍ਰੇਨ ਆਉਂ ਪਹੁੰਚ ਜਾਂਦੀ ਹੈ ਉਸ ਟ੍ਰੇਨ ਨੂੰ ਪਹਿਲਾਂ ਆਉਣ ਤੋਂ ਬਾਅਦ ਵੀ ਰੋਕ ਕੇ ਲੱਖਿਆ ਜਾਂਦਾ ਹੈ ਇਸੇ ਕਰਕੇ ਤਾਂ ਲੋਕ ਵਿਰੋਧ ਕਰ ਰਹੇ ਨੇ ਲੋਕ ਕਹਿੰਦੇ ਕਿ ਜੇ ਪਹਿਲਾਂ ਟ੍ਰੇਨ ਆਂਦੀ ਉਸ ਨੂੰ ਪਹਿਲਾਂ ਤੋਰਿਆ ਜਾਵੇ ਜਿਹ ਹਾਲਾਂਕਿ ਗੋਨੀਆਣਾ ਤੋਂ ਬਟਿੰਡਾ ਦਾ ਡਿਸਟੈਂਸ ਕੋਈ ਜ਼ਿਆਦਾ ਨਹੀਂ ਹੈ ਜੇ ਪਹਿਲਾਂ ਪੈਸੰਜਰ ਟ੍ਰੇਨ ਤੋਰ ਦਿੱਤੀ ਜਾਵੇ ਤਾਂ ਉਹ ਟ੍ਰੇਨ ਪਹਿਲਾਂ ਪਹੁੰਚ ਸਕਦੀ ਹੈ ਇਹ ਮਾਹਰ ਦੱਸ ਰਹੇ ਨੇ ਪਰ ਰੇਲਵੇ ਭਾਗ ਇਸ ਤੇ ਟਾਈਮ ਟੇਬਲ ਨੂੰ ਲੈ ਕੇ ਕਿਸ ਤਰ੍ਹਾਂ ਸ਼ਡਿਊਲ ਜਾਰੀ ਕਰਦਾ ਉਹਨਾਂ ਦੇ ਦਿਨਾਂ ਦੇ ਵਿੱਚ ਜਾਂ ਅੱਗੇ ਤੋਂ ਇਸ ਤਰ੍ਹਾਂ ਦਾ ਕਲੈਸ਼ ਨਾ ਹੋਵੇ ਫਿਲਹਾਲ ਇੱਕ ਵਾਰ ਰੇਲਵੇ ਨੇ ਇਸ ਚੀਜ਼ ਨੂੰ ਪੋਸਟਪੋਨ ਕਰ ਦਿੱਤਾ ਸੀ ਔਰ ਜਿਹੜੀ ਪੈਸੇਂਜਰ ਟ੍ਰੇਨ ਸੀ ਉਸ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਸੀਗਾ ਜੀ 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 ਸੁਰੇਜ ਬਹੁਤ ਬਹੁਤ ਧੰਨਵਾਦ तमाम ਜਾਣਕਾਰੀ ਲਈ ਤਾਂ ਇਹ ਬਿਲਕੁਲ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਟਾਈਮਿੰਗ ਲੈ ਕੇ ਪੂਰਾ ਵਿਵਾਦ ਹੈ ਜਿਸ ਵਿੱਚ ਇਹ ਕਿ ਲੋਕਲ ਟ੍ਰੇਨ ਤੇ ਵੰਦੀਪਾਰਾ ਐਕਸਪ੍ਰੈਸ ਤੇ ਕਿਤੇ ਨਾ ਕਿਤੇ ਜੋ ਆਹ ਨੂੰ ਸਾਹਮਣੇ ਹੋਈ ਤੇ ਇਸ ਨੂੰ ਚਾਲੀ ਜਿਉਂ ਲੋਕਲ ਟ੍ਰੇਨ ਨੇ ਉਸ ਨੂੰ ਕਾ ਲੜਵਾਨਾ ਕੀਤਾ ਹੈ ਨਿਯਮ ਜਿਉਂ ਗੱਡੀ ਰਾਹਾਂ ਚ ਚਲਾਈ ਜਾਵੇ ਪੰਜਾਬ ਤੇ ਕਾਣਾ ਹੀ ਚੱਲਦਾ ਇਹ ਚਾਣਾ ਇਹ ਕੰਡੀਗਰ ਗੁੰਜਣ ਲੈ ਕੇ ਆਉਂਦੀ ਆ ਉਹ ਗੱਡੀ ਚਲਾਈ ਜਾਂਦਾ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕ ਦਿੱਤਾ ਗਿਆ ਕਰੀਬ 35 ਮਿੰਟ ਤੱਕ ਵੰਦੇ ਭਾਰਤ ਐਕਸਪ੍ਰੈਸ ਜੋ ਹੈ ਉਹ ਤੇ ਰੁਕੀ ਰਹੀ ਲੋਕਾਂ ਦੇ ਵਿਰੋਧ ਕਰਕੇ ਜੋ ਹੈ ਵੰਦੇ ਭਾਰਤ ਐਕਸਪ੍ਰੈਸ ਜੁਆ ਰੋਕੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਲੋਕਲ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੇ ਵਿਰੋਧ ਜਤਾਇਆ ਸੀ ਕਿ ਲੋਕਲ ਟ੍ਰੇਨ ਦੇ ਮੁਸਾਫਰ ਜੋ ਹੈ ਉਹ ਪਟੜੀ ਤੇ ਆ ਗਏ ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ ਜਿਸ ਤੋਂ ਬਾਅਦ ਵੰਦੇ ਭਾਰਤ ਐਕਸਪ੍ਰੈਸ ਨੂੰ ਰੁਕਣਾ ਪਿਆ ਅਤੇ ਉਸ ਦਾ ਰਸਤਾ ਜੋ ਹੈ ਰੋਕਿਆ ਗਿਆ ਜੋ ਲੋਕਲ ਟ੍ਰੇਨ 'ਚ ਮੁਸਾਫਰ ਸਨ ਉਹਨਾਂ ਵੱਲੋਂ ਕਿ ਲੋਕਲ ਟ੍ਰੇਨ ਦੇ ਮੁਸਾਫਰ ਪਟੜੀ ਤੇ ਆ ਗਏ ਵੰਦੇ ਭਾਰਤ ਦਾ ਰਸਤਾ ਰੋਕਿਆ ਜਿਸ ਤੋਂ ਬਾਅਦ ਇਸ ਨੂੰ ਰੁਕਣਾ ਪਿਆ ਕਿਉਂਕਿ ਆ ਕਿਹਾ ਜਾ ਰਿਹਾ ਹੈ ਕਿ ਨਵੀਂ ਵੰਦੇ ਭਾਰਤ ਚੱਲਣ ਕਰਕੇ ਜੋ ਲੋਕਲ ਟ੍ਰੇਨਾਂ ਨੇ ਉਹ 88 ਅਤਰਾ ਜਿਤਾਇਆ ਜਾ ਰਿਹਾ ਸੀ ਲੋਕਲ ਡੀਐਮਯੂ ਗੱਲ ਕਰੀਏ ਤਾਂ ਇਹ ਜੋ ਟ੍ਰੇਨ ਨੰਬਰ ਹੈ ਲੋਕਲ ਡੀਐਮਯੂ 53562 ਨੰਬਰ ਦੀ ਟ੍ਰੇਨ ਹੈ ਜਿਸ ਦੀਆਂ ਸਵਾਰੀਆਂ ਵੱਲੋਂ ਵਿਰੋਧ ਜਤਾਇਆ ਗਿਆ ਸਵਾਰੀਆਂ ਦੇ ਰੋਸ ਪ੍ਰਦਰਸ਼ਨ ਕਰਕੇ ਸਟੇਸ਼ਨ ਮਾਸਟਰ ਨੂੰ ਜੋ ਹੈ ਫੈਸਲਾ ਲੈਣਾ ਪਿਆ ਕਿ ਬੰਦੇ ਭਾਰਤ ਨੂੰ ਰੋਕ ਕੇ ਪਹਿਲਾ ਲੋਕਲ ਟ੍ਰੇਨ ਨੂੰ ਭੇਜਿਆ ਗਿਆ ਕਿਉਂਕਿ ਵੱਡੇ ਪੱਧਰ ਤੇ ਜੇ ਗੱਲ ਕਰੀਏ ਤਾਂ ਵੱਡੇ ਭਾਰਤ ਟ੍ਰੇਨਾਂ ਜੁਆ ਪੰਜਾਬ ਪਰਚੇ ਸ਼ੁਰੂ ਹੋ ਚੁੱਕਿਆ ਨੇ ਕਈ ਰੂਟਾਂ ਤੇ ਤੇ ਵੱੰਦੇ ਭਾਰਤ ਦਾ ਇੱਕ ਸ਼ੁਰੂ ਕਰਨ ਦਾ ਮਤਲਬ ਇਹ ਵੀ ਹੈ ਕਿ ਜੋ ਜਲਦੀ ਯਾਤਰੀ ਆਪਣੀ ਮੰਜ਼ਿਲ ਤੱਕ ਭੇਜਿਆ ਜਾਵੇ ਤਾਂ ਇਸ ਨੂੰ ਲੈ ਕੇ ਜੋ ਲੋਕਲ ਟ੍ਰੇਨਾਂ ਸੰਜੇੜਾ ਤਰਾਜ ਤਾਰੇ ਸੰਕੀ ਉਨਾ ਕਰਕੇ ਲੋਕਲ ਟ੍ਰੇਨਾਂ ਲੇਟ ਹੋ ਰਹੀਆਂ ਨੇ ਜੋ ਵੱਡੇ ਪਾਰਤਾ ਉਸ ਕਰਕੇ ਐਸੀ ਵੀ ਚਲਦੇ ਦੱਸਿਆ ਜਾ ਰਿਹਾ ਹੈ ਕਿ ਕੁਝ ਮੁਸਾਫਰ ਲੋਕਲ ਟ੍ਰੇਨਾਂ ਦੀ ਜੋ ਹੈ ਪਟਰੀ ਤੇ ਉੱਤਰ ਆਏ ਉਸ ਤੋਂ ਬਾਅਦ ਜਾਮ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਵੰਦੇਪਾਰਤ ਨੂੰ ਰੋਕਣਾ ਪਿਆ ਤੇ ਕਰੀਬ 35 ਮਿੰਟ ਤੱਕ ਵੰਦੇਪਾਰਤ ਟ੍ਰੇਨ ਜੋ ਹੈ ਉਸ ਪਲੇਟਫਾਰਮ ਤੇ ਬਠਿੰਡਾ ਦੇ ਗੋਨਿਆਣਾ ਰੇਲਵੇ ਸਟੇਸ਼ਨ ਤੇ ਰੁਕੀ ਰਹੀ ਇਹ ਤਸਵੀਰਾਂ ਚ ਦੇਖਿਆ ਜਾ ਸਕਦਾ ਹੈ ਕਿ ਇਸ ਤਰ੍ਹਾਂ ਵੱਡੀ ਗਿਣਤੀ ਚ ਜੋ ਮੁਸਾਫਰ ਨੇ ਜੋ ਲੋਕਲ ਟ੍ਰੇਨਾਂ ਦੇ ਮੁਸਾਫਰ ਨੇ ਉਹ ਕਿਸ ਤਰ੍ਹਾਂ ਪਟਰੀ ਤੇ ਖਲੋਤੇ ਹੋਏ ਨੇ ਪੂਰੀ ਪਟਰੀ ਜਾਮ ਕੀਤੀ ਹੋਈ ਹੈ ਜਿਸ ਦੇ ਚਲਦੇ ਰੇਲਵੇ ਮਾਸਟਰ ਨੂੰ ਫੈਸਲਾ ਲੈਣਾ ਪਿਆ ਕਿ ਜੋ ਵੰਦੇ ਭਾਰਤ ਐਕਸਪ੍ਰੈਸ ਹੈ ਉਹ ਰੁਕੀ ਗਈ ਤੇ ਉਸ ਤੋਂ ਬਾਅਦ ਲੋਕ ਟ੍ਰੇਨ ਨੂੰ ਪਹਿਲਾਂ ਜਾਣ ਲੱਗਾ ਤਾਂ ਹੋਰ ਜਾਣਕਾਰੀ ਸਾਡੇ ਸਹਿਯੋਗੀ ਸੂਰਜ ਪਾਹ ਜੁੜੇ ਨੇ ਤਾਂ ਸੂਰਜ ਇਹ ਵੱਡਾ ਫੈਸਲਾ ਜੋ ਹੈ ਲੈਣਾ ਪਿਆ ਕਿ ਵੰਦੇ ਭਾਰਤ ਟ੍ਰੇਨ ਨੂੰ ਰੋਕਿਆ ਗਿਆ ਕਿਤੇ ਨਾ ਕਿਤੇ ਲੋਕ ਟ੍ਰੇਨ ਦਾ ਦੇ ਯਾਤਰੀ ਇਤਰਾਜ਼ ਜਤਾ ਰਹੇ ਸਨ ਤਾਂ ਹੋਰ ਕੀ ਕੁਝ ਜਾਣਕਾਰੀ ਦੇਖੋ ਬਿਲਕੁਲ ਜਦੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਔਰ ਰੇਲਵੇ ਟ੍ਰੈਕ ਤੇ ਲੋਕ ਆ ਗਏ ਤਾਂ ਜਿਹੜਾ ਮੌਕੇ ਦਾ ਪ੍ਰਸ਼ਾਸਨ ਸੀ ਜਾਂ ਰੇਲਵੇ ਵਿਭਾਗ ਸੀ ਉਹਨਾਂ ਨੇ ਇਨਟੀਮੇਸ਼ਨ ਟ੍ਰੇਨ ਨੂੰ ਪਹਿਲਾਂ ਦੇ ਦਿੱਤੀ ਔਰ ਵੰਦੇ ਭਾਰਤ ਨੂੰ ਕੁਝ ਕਿਲੋਮੀਟਰ ਪਿੱਛੇ ਹੀ ਸਟੇਸ਼ਨ ਤੋਂ ਰੋਕ ਲਿਆ ਔਰ 35 ਤੋਂ 40 ਮਿੰਟ ਦਾ ਵਕਤ ਦੱਸ ਰਿਹਾ ਕਿ ਜਿਸ ਨੂੰ ਇੰਤਜ਼ਾਰ ਕਰਨਾ ਪਿਆ ਔਰ ਜਿਹੜੀ ਪਹਿਲਾਂ ਤੋਂ ਪੈਸੇਂਜਰ ਟ੍ਰੇਨ ਖੜੀ ਸੀ ਜਿਹੜੀ ਅਕਸਰ ਬਾਅਦ ਦੇ ਘਤੋਰੀ ਜਾਂਦੀ ਸੀ ਉਸ ਟ੍ਰੇਨ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਗਿਆ ਪਰ ਅੱਜ ਪਹਿਲੇ ਦਿਨ ਇਹ ਵਿਵਾਦ ਖਤਮ ਹੋਣ ਤੋਂ ਬਾਅਦ ਕੱਲ ਨੂੰ ਕਿਦਨੇ ਕਿਤੇ ਜਾ ਕੇ ਵਿਰੋਧ ਦੁਬਾਰਾ ਹੋ ਸਕਦਾ ਹੈਗਾ ਤਾਂ ਕਰਕੇ ਰੇਲਵੇ ਪ੍ਰਸ਼ਾਸਨ ਇਸ ਦੋ ਚਿੱਤੀ ਦੇ ਵਿੱਚ ਹੈ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਟਿਊਨਿੰਗ ਇਹਨਾਂ ਦੋਨਾਂ ਟ੍ਰੇਨਾਂ ਦੀ ਬਠਾਈ ਜਾਵੇ ਕਿਉਂਕਿ ਵਿਰੋਧ ਦੇਸੀ ਚੀਜ਼ ਲੱਗੇ ਦਰਜ ਕੀਤਾ ਗਿਆ ਸੀ ਕਿ ਜਿਹੜੀ ਪੈਸੇਂਜਰ ਟ੍ਰੇਨ ਪਹਿਲਾਂ ਗੋਨੀਆਣਾ ਪਹੁੰਚ ਜਾਂਦੀ ਹੈ ਉਸ ਤੇ ਅਕਸਰ ਲੋਕਲ ਲੋਕ ਹੁੰਦੇ ਨੇ ਜਿਨ੍ਹਾਂ ਨੇ ਬਠਿੰਡਾ ਆਪਦੀ ਨੌਕਰੀ ਤੇ ਜਾਣਾ ਹੈ ਜਾਂ ਕੰਮਕਾਜ ਤੇ ਜਾਣਾ ਹੈ ਜਾਂ ਜਿਹੜੇ ਬੱਚੇ ਸਕੂਲ ਪੜ੍ਹਨ ਵਾਲੇ ਹੁੰਦੇ ਨੇ ਉਹ ਹੁੰਦੇ ਨੇ ਔਰ ਉਹ ਟ੍ਰੇਨ ਉਸੇ ਜਗ੍ਹਾ ਦੇ ਉੱਪਰ ਰੋਕੀ ਜਾਂਦੀ ਔਰ ਕਾਫੀ ਡਿਲੇ ਹੋ ਜਾਂਦੀ ਹੈ ਇਸੇ ਕਰਕੇ ਆ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਉਹਨਾਂ ਦਾ ਟਾਈਮ ਹੈ ਜਿਹੜਾ ਡਬਲ ਖਰਾਬ ਹੁੰਦਾ ਪਹਿਲਾ ਟ੍ਰੇਨ ਪਰ ਸੱਚ ਇੱਥੇ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਬੰਦੇ ਪਾਰ ਟ੍ਰੇਨ ਸ਼ੁਰੂ ਕੀਤੀ ਗਈ ਤਾਂ ਉਸ ਮੌਕੇ ਲੋਕਲ ਟ੍ਰੇਨ ਦੀ ਕੁਝ ਟਾਈਮਿੰਗ ਅਜਹੀ ਕਰ ਦਿੱਤੀ ਜਾਂਦੀ ਕਿ ਇਹ ਦੋਵੇਂ ਟ੍ਰੇਨਾਂ ਜੋ ਹੈ ਆਪਣੇ ਸਮੇਂ ਤੇ ਮੰਜ਼ਿਲ ਤੇ ਪਹੁੰਚ ਸਕਦੀਆਂ ਦੇਖੋ ਦੋ ਚੀਜ਼ਾਂ ਨੇ ਸਟਾਰਟਿੰਗ ਇਹ ਹੀ ਹੈ ਕਿ ਜਦੋਂ ਸ਼ੁਰੂ ਤੋਂ ਪਹਿਲਾਂ ਲੋਕਲ ਟ੍ਰੇਨ ਆਉਂ ਪਹੁੰਚ ਜਾਂਦੀ ਹੈ ਉਸ ਟ੍ਰੇਨ ਨੂੰ ਪਹਿਲਾਂ ਆਉਣ ਤੋਂ ਬਾਅਦ ਵੀ ਰੋਕ ਕੇ ਲੱਖਿਆ ਜਾਂਦਾ ਹੈ ਇਸੇ ਕਰਕੇ ਤਾਂ ਲੋਕ ਵਿਰੋਧ ਕਰ ਰਹੇ ਨੇ ਲੋਕ ਕਹਿੰਦੇ ਕਿ ਜੇ ਪਹਿਲਾਂ ਟ੍ਰੇਨ ਆਂਦੀ ਉਸ ਨੂੰ ਪਹਿਲਾਂ ਤੋਰਿਆ ਜਾਵੇ ਜਿਹੜੀ ਬਾ ਹਾਲਾਂਕਿ ਗੋਨੀਆਣਾ ਤੋਂ ਬਠਿੰਡਾ ਦਾ ਡਿਸਟੈਂਸ ਕੋਈ ਜ਼ਿਆਦਾ ਨਹੀਂ ਹੈ ਜੇ ਪਹਿਲਾ ਪੈਸੇਂਜਰ ਟ੍ਰੇਨ ਤੋਰ ਦਿੱਤੀ ਜਾਵੇ ਤਾਂ ਉਹ ਟ੍ਰੇਨ ਪਹਿਲਾਂ ਪਹੁੰਚ ਸਕਦੀ ਹੈ ਇਹ ਮਾਹਰ ਦੱਸ ਰਹੇ ਨੇ ਪਰ ਰੇਲਵੇ ਭਾਗ ਉਸਤੇ ਟਾਈਮ ਟੇਬਲ ਨੂੰ ਲੈ ਕੇ ਕਿਸ ਤਰ੍ਹਾਂ ਸ਼ਡਿਊਲ ਜਾਰੀ ਕਰਦਾ ਉਹਨਾਂ ਦੇ ਦਿਨਾਂ ਦੇ ਵਿੱਚ ਜਾਂ ਅੱਗੇ ਤੋਂ ਇਸ ਤਰ੍ਹਾਂ ਦਾ ਕਲੈਸ਼ ਨਾ ਹੋਵੇ ਫਿਲਹਾਲ ਇੱਕ ਵਾਰ ਰੇਲਵੇ ਨੇ ਇਸ ਚੀਜ਼ ਨੂੰ ਪੋਸਟਪੋਨ ਕਰ ਦਿੱਤਾ ਸੀ ਔਰ ਜਿਹੜੀ ਪੈਸੇਂਜਰ ਟ੍ਰੇਨ ਸੀ ਉਸ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਸੀਗਾ ਜੀ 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 ਸੁਰੇਜ ਬਹੁਤ ਬਹੁਤ ਧੰਨਵਾਦ तमाम ਜਾਣਕਾਰੀ ਲਈ ਤਾਂ ਇਹ ਬਿਲਕੁਲ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਟਾਈਮਿੰਗ ਨੂੰ ਲੈ ਕੇ ਪੂਰਾ ਵਿਵਾਦ ਹੈ ਜਿਸ ਨੂੰ ਲੈ ਕੇ ਕਿ ਲੋਕਲ ਟ੍ਰੇਨ ਤੇ ਵੰਦੇ ਭਾਰਤ ਐਕਸਪ੍ਰੈਸ ਤੇ ਕਿਤੇ ਨਾ ਕਿਤੇ ਜੋ ਹੈ ਆਹ ਨੂੰ ਸਾਹਮਣੇ ਹੋਏ ਕਿ ਇਸ ਵਿਚਾਲੇ ਜੋ ਲੋਕਲ ਟ੍ਰੇਨ ਹੈ ਉਸ ਨੂੰ ਪਹਿਲਾਂ ਰਵਾਨਾ ਕੀਤਾ ਜਾਵੇ। ਉਹ ਨੀਮ ਜੀ ਗੱਡੀ ਰਾਤਾਂ ਚਲਾਈ ਜਾਵੇ। ਪੰਜਾਬ ਦੇ ਪਹਾੜੀ ਚੱਲਣਾ। ਇਹ ਚੱਲਣਾ। ਇਹ ਪਿੰਡਾਂ ਨੂੰ ਲੈ ਕੇ ਆਉਂਦੀ ਹੈ ਉਹ ਗੱਡੀ ਚਲਾਈ ਜਾਵੇ। ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕ ਦਿੱਤਾ ਗਿਆ ਕਰੀਬ 35 ਮਿੰਟ ਤੱਕ ਵੰਦੇ ਭਾਰਤ ਐਕਸਪ੍ਰੈਸ ਜੋ ਹੈ ਉਹ ਤੇ ਰੁਕੀ ਰਹੀ ਲੋਕਾਂ ਦੇ ਵਿਰੋਧ ਕਰਕੇ ਜੋ ਹੈ ਵੰਦੇ ਭਾਰਤ ਐਕਸਪ੍ਰੈਸ ਜੁਆ ਰੁਕੀ ਗਈ ਹੈ ਦੱਸਿਆ ਜਾ ਰਿਹਾ ਹੈ। ਕਲੋਕਲ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੇ ਵਿਰੋਧ ਜਤਾਇਆ ਸੀ ਕਿ ਲੋਕਲ ਟ੍ਰੇਨ ਦੇ ਮੁਸਾਫਰ ਜੋ ਹੈ ਉਹ ਪਟੜੀ 'ਤੇ ਆ ਗਏ ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ ਜਿਸ ਤੋਂ ਬਾਅਦ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕਣਾ ਪਿਆ ਅਤੇ ਉਸ ਦਾ ਰਸਤਾ ਜੋ ਹੈ ਰੋਕਿਆ ਗਿਆ ਜੋ ਲੋਕਲ ਟ੍ਰੇਨ 'ਚ ਮੁਸਾਫਰ ਸਨ ਉਹਨਾਂ ਵੱਲੋਂ ਕਿ ਲੋਕਲ ਟ੍ਰੇਨ ਦੇ ਮੁਸਾਫਰ ਪਟੜੀ 'ਤੇ ਆ ਗਏ ਵੰਦੇ ਭਾਰਤ ਦਾ ਰਸਤਾ ਰੋਕਿਆ ਜਿਸ ਤੋਂ ਬਾਅਦ ਇਸ ਨੂੰ ਰੁਕਣਾ ਪਿਆ ਕਿਉਂਕਿ ਆ ਕਿਹਾ ਜਾ ਰਿਹਾ ਹੈ ਕਿ ਨਵੀਂ ਵੰਦੇ ਭਾਰਤ ਚਲਣ ਕਰਕੇ ਜੋ ਲੋਕਲ ਟ੍ਰੇਨ ਰਿਆਸੀ ਅਤਰਾਜ ਦਿਤਾਇਆ ਜਾ ਰਿਹਾ ਸੀ ਲੋਕਲ ਡੀਐਮਯੂ ਗੱਲ ਕਰੀਏ ਤਾਂ ਇਹ ਜੋ ਟ੍ਰੇਨ ਨੰਬਰ ਹੈ ਲੋਕਲ ਡੀਐਮਯੂ 53562 ਨੰਬਰ ਦੀ ਟ੍ਰੇਨ ਹੈ ਜਿਸ ਦੀਆਂ ਸਵਾਰੀਆਂ ਵੱਲੋਂ ਵਿਰੋਧ ਦਿਤਾਇਆ ਗਿਆ ਸਵਾਰੀਆਂ ਦੇ ਰੋਸ ਪ੍ਰਦਰਸ਼ਨ ਕਰਕੇ ਸਟੇਸ਼ਨ ਮਾਸਟਰ ਨੂੰ ਜੋ ਹੈ ਫੈਸਲਾ ਲੈਣਾ ਪਿਆ ਕਿ ਵੰਦੇ ਭਾਰਤ ਨੂੰ ਰੋਕ ਕੇ ਪਹਿਲਾ ਲੋਕਲ ਟ੍ਰੇਨ ਨੂੰ ਪੇ ਜਾ ਗਿਆ ਉਤੀ ਵੱਡੇ ਪੱਧਰ ਤੇ ਜੇ ਗੱਲ ਕਰੀਏ ਤਾਂ ਵੰਦੇ ਭਾਰਤ ਟ੍ਰੇਨਾਂ ਜੁਆ ਪੰਜਾਬ ਪਾਰਚ ਸ਼ੁਰੂ ਹੋ ਚੁੱਕੀਆਂ ਨੇ ਕਈ ਰੂਟਾਂ ਤੇ ਤੇ ਵੰਦੇ ਭਾਰਤ ਦਾ ਇੱਕ ਸ਼ੁਰੂ ਕਰਨ ਦਾ ਮਤਲਬ ਇਹ ਵੀ ਹੈ ਕਿ ਜੋ ਜਲਦੀ ਮੁਸਾਫਰਾਂ ਨੂੰ ਆਪਣੀ ਮੰਜ਼ਿਲ ਤੱਕ ਭੇਜਿਆ ਜਾਵੇ ਤਾਂ ਇਸ ਨੂੰ ਲੈ ਕੇ ਜੋ ਲੋਕਲ ਟ੍ਰੇਨ ਸੰਸਦਾਂਤ ਰਾਜ ਤਾਰੀਸਨ ਕੀ ਉਨਾ ਕਰਕੇ ਲੋਕਲ ਟ੍ਰੇਨਾਂ ਲੇਟ ਹੋ ਰਹੀਆਂ ਨੇ ਜੋ ਵੱਡੇ ਪਾਰਤਾ ਉਸ ਕਰਕੇ ਐਸੀ ਵੀ ਚਲਦੀ ਦੱਸਿਆ ਜਾ ਰਿਹਾ ਹੈ ਕਿ ਕੁਝ ਮੁਸਾਫਰ ਲੋਕਲ ਟ੍ਰੇਨਾਂ ਦੀ ਜੋ ਹੈ ਪਟਰੀ ਤੇ ਉੱਤਰ ਆਏ ਉਸ ਤੋਂ ਬਾਅਦ ਜਾਮ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਵੰਦੇਪਾਰਤ ਨੂੰ ਰੋਕਣਾ ਪਿਆ ਤੇ ਕਰੀਬ 35 ਮਿੰਟ ਤੱਕ ਵੰਦੇਪਾਰਤ ਰੇਲ ਜੋ ਹੈ ਉਸ ਪਲੇਟਫਾਰਮ ਤੇ ਬਠਿੰਡਾ ਦੇ ਗੁੰਿਆਣਾ ਰੇਲਵੇ ਸਟੇਸ਼ਨ ਤੇ ਰੁਕੀ ਰਹੀ ਇਹ ਤਸਵੀਰਾਂ ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਚ ਜੋ ਮੁਸਾਫਰ ਨੇ ਜੋ ਲੋਕਲ ਟ੍ਰੇਨ ਵਾਲੇ ਮੁਸਾਫਰ ਨੇ ਉਹ ਕਿਸ ਤਰ੍ਹਾਂ ਪਟਰੀ ਤੇ ਖਲੋਤੇ ਹੋਏ ਨੇ ਪੂਰੀ ਪਟਰੀ ਜਾਮ ਕੀਤੀ ਹੋਈ ਹੈ ਜਿਸ ਦੇ ਚਲਦੇ ਇਸ ਰੇਲਵੇ ਮਾਸਟਰ ਨੂੰ ਫੈਸਲਾ ਲੈਣਾ ਪਿਆ ਕਿ ਜੋ ਵੰਦੇਪਾਰਤ ਐਕਸਪ੍ਰੈਸ ਹੈ ਉਹ ਰੁਕੀ ਗਈ ਤੇ ਉਸ ਤੋਂ ਬਾਅਦ ਲੋਕਲ ਟ੍ਰੇਨ ਨੂੰ ਪਹਿਲਾਂ ਜਾਣ ਦਿੱਤਾ ਗਿਆ ਤਾਂ ਹੋਰ ਜਾਣਕਾਰੀ ਸਾਡੇ ਸਹਿਯੋਗੀ ਸੂਰਜ ਪ ਫੈਸਲਾ ਜੋ ਹੈ ਲੈਣਾ ਪਿਆ ਕਿ ਬੰਦੇ ਭਾਰਤ ਤੇ ਟ੍ਰੇਨ ਨੂੰ ਰੋਕਿਆ ਗਿਆ ਕਿਤੇ ਨਾ ਕਿਤੇ ਲੋਕਾਂ ਟ੍ਰੇਨ ਦਾ ਦੇ ਮੁਸਾਫਰ ਇਤਰਾਜ਼ ਜਤਾ ਰਹੇ ਸਨ ਤਾਂ ਹੋਰ ਕੀ ਕੋਈ ਜਾਣਕਾਰੀ ਦੇਖੋ ਬਿਲਕੁਲ ਜਦੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਔਰ ਰੇਲਵੇ ਟ੍ਰੈਕ ਤੇ ਲੋਕ ਆ ਗਏ ਤਾਂ ਜਿਹੜਾ ਮੌਕੇ ਦਾ ਪ੍ਰਸ਼ਾਸਨ ਸੀ ਜਾਂ ਰੇਲਵੇ ਵਿਭਾਗ ਸੀ ਉਹਨਾਂ ਨੇ ਇਨਟੀਮੇਸ਼ਨ ਟ੍ਰੇਨ ਨੂੰ ਪਹਿਲਾਂ ਦੇ ਦਿੱਤੀ ਔਰ ਬੰਦੇ ਭਾਰਤ ਨੂੰ ਕੁਝ ਕਿਲੋਮੀਟਰ ਪਿੱਛੇ ਹੀ ਸਟੇਸ਼ਨ ਤੋਂ ਰੋਕ ਲਿਆ ਔਰ 35 ਤੋਂ 40 ਮਿੰਟ ਦਾ ਵਕਤ ਦੱਸ ਰਹੇ ਆ ਕਿ ਜਿਸ ਨੂੰ ਇੰਤਜ਼ਾਰ ਕਰਨਾ ਪਿਆ ਔਰ ਜਿਹੜੀ ਪਹਿਲਾਂ ਤੋਂ ਪੈਸੇਂਜਰ ਟ੍ਰੇਨ ਖੜੀ ਸੀ ਜਿਹੜੀ ਅਕਸਰ ਬਾਅਦ ਦੇ ਘਤੋਰੀ ਜਾਂਦੀ ਸੀ ਉਸ ਟ੍ਰੇਨ ਨੂੰ ਪਹਿਲਾ ਰਵਾਨਾ ਕਰ ਦਿੱਤਾ ਗਿਆ ਪਰ ਅੱਜ ਪਹਿਲੇ ਦਿਨ ਇਹ ਵਿਵਾਦ ਖਤਮ ਹੋਣ ਤੋਂ ਬਾਅਦ ਕੱਲ ਨੂੰ ਕਿਤੇ ਨਾ ਕਿਤੇ ਜਾ ਕੇ ਵਿਰੋਧ ਦੁਬਾਰਾ ਹੋ ਸਕਦਾ ਹੈਗਾ ਤਾਂ ਕਰਕੇ ਰੇਲਵੇ ਪ੍ਰਸ਼ਾਸਨ ਇਸ ਦੋ ਚਿੱਤੀ ਦੇ ਵਿੱਚ ਹੈ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਟਿਊਨਿੰਗ ਇਹਨਾਂ ਦੋਨਾਂ ਟ੍ਰੇਨਾਂ ਦੀ ਪਠਾਈ ਜਾਵੇ ਕਿਉਂਕਿ ਵਿਰੋਧ ਦੇਸੀ ਚੀਜ਼ ਲੱਗੇ ਦਰਜ ਕੀਤਾ ਗਿਆ ਸੀ ਕਿ ਜਿਹੜੀ ਪੈਸੇਂਜਰ ਟ੍ਰੇਨ ਪਹਿਲਾਂ ਗੋਨੀਆਣਾ ਪਹੁੰਚ ਜਾਂਦੀ ਉਸ ਤੇ ਅਕਸਰ ਲੋਕਲ ਲੋਕ ਹੁੰਦੇ ਨੇ ਜਿਨ੍ਹਾਂ ਨੇ ਬਠਿੰਡਾ ਆਪਦੀ ਨੌਕਰੀ ਤੇ ਜਾਣਾ ਹੈ ਜਾਂ ਕੰਮਕਾਜ ਤੇ ਜਾਣਾ ਹੈ ਜਾਂ ਜਿਹੜੇ ਬੱਚੇ ਸਕੂਲ ਪੜਨ ਵਾਲੇ ਹੁੰਦੇ ਨੇ ਉਹ ਹੁੰਦੇ ਨੇ ਔਰ ਉਹ ਟ੍ਰੇਨ ਉਸੇ ਜਗ੍ਹਾ ਦੇ ਉੱਪਰ ਰੋਕੀ ਜਾਂਦੀ ਔਰ ਕਾਫੀ ਡਿਲੇ ਹੋ ਜਾਂਦੀ ਹੈ ਇਸੇ ਕਰਕੇ ਆ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਉਹਨਾਂ ਦਾ ਟਾਈਮ ਹੈ ਜਿਹੜਾ ਡਬਲ ਖਰਾਬ ਹੁੰਦਾ ਪਹਿਲਾ ਟ੍ਰੇਨ ਪਰ ਸੱਚੇ ਇੱਥੇ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਬੰਦੇ ਪਾਰ ਟ੍ਰੇਨ ਸ਼ੁਰੂ ਕੀਤੀ ਗਈ ਤਾਂ ਉਸ ਮੌਕੇ ਲੋਕਲ ਟ੍ਰੇਨ ਦੀ ਕੁਝ ਟਾਈਮਿੰਗ ਅਜਿਹੀ ਕਰ ਦਿੱਤੀ ਜਾਂਦੀ ਕਿ ਇਹ ਦੋਵੇਂ ਟ੍ਰੇਨਾਂ ਜੋ ਹੈ ਆਪਣੇ ਸਮੇਂ ਤੇ ਮੰਜ਼ਿਲ ਤੇ ਪਹੁੰਚ ਸਕਦੀਆਂ ਦੇਖੋ ਦੋ ਚੀਜ਼ਾਂ ਨੇ ਸਟਾਰਟਿੰਗ ਜਿਹੇ ਹੈ ਕਿ ਜਦੋਂ ਸ਼ੁਰੂ ਤੋਂ ਪਹਿਲਾਂ ਲੋਕਲ ਟ੍ਰੇਨ ਆਉਂ ਪਹੁੰਚ ਜਾਂਦੀ ਹੈ ਉਸ ਟ੍ਰੇਨ ਨੂੰ ਪਹਿਲਾਂ ਆਉਣ ਤੋਂ ਬਾਅਦ ਵੀ ਰੋਕ ਕੇ ਲੱਖਿਆ ਜਾਂਦਾ ਹੈ ਇਸੇ ਕਰਕੇ ਤਾਂ ਲੋਕ ਵਿਰੋਧ ਕਰ ਰਹੇ ਨੇ ਲੋਕ ਕਹਿੰਦੇ ਕਿ ਜੇ ਪਹਿਲਾਂ ਟ੍ਰੇਨ ਆਂਦੀ ਉਸ ਨੂੰ ਪਹਿਲਾਂ ਤੋਰਿਆ ਜਾਵੇ ਜਿਹ ਹਾਲਾਂਕਿ ਗੋਨੀਆਣਾ ਤੋਂ ਬਟਿੰਡਾ ਦਾ ਡਿਸਟੈਂਸ ਕੋਈ ਜ਼ਿਆਦਾ ਨਹੀਂ ਹੈ ਜੇ ਪਹਿਲਾਂ ਪੈਸੇਂਜਰ ਟ੍ਰੇਨ ਤੋੜ ਦਿੱਤੀ ਜਾਵੇ ਤਾਂ ਉਹ ਟ੍ਰੇਨ ਪਹਿਲਾਂ ਪਹੁੰਚ ਸਕਦੀ ਹੈ ਇਹ ਮਾਹਰ ਦੱਸ ਰਹੇ ਨੇ ਪਰ ਰੇਲਵੇ ਭਾਗ ਇਸ ਤੇ ਟਾਈਮ ਟੇਬਲ ਨੂੰ ਲੈ ਕੇ ਕਿਸ ਤਰ੍ਹਾਂ ਸ਼ਡਿਊਲ ਜਾਰੀ ਕਰਦਾ ਉਹਨਾਂ ਦੇ ਦਿਨਾਂ ਦੇ ਵਿੱਚ ਜਾਂ ਅੱਗੇ ਤੋਂ ਇਸ ਤਰ੍ਹਾਂ ਦਾ ਕਲੈਸ਼ ਨਾ ਹੋਵੇ ਫਿਲਹਾਲ ਇੱਕ ਵਾਰ ਰੇਲਵੇ ਨੇ ਇਸ ਚੀਜ਼ ਨੂੰ ਪੋਸਟਪੋਨ ਕਰ ਦਿੱਤਾ ਸੀ ਔਰ ਜਿਹੜੀ ਪੈਸੇਂਜਰ ਟ੍ਰੇਨ ਸੀ ਉਸ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਸੀਗਾ ਜੀ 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 ਸੁਰੇਜ ਬਹੁਤ-ਬਹੁਤ ਧੰਨਵਾਦ तमाम ਜਾਣਕਾਰੀ ਲਈ ਤਾਂ ਇਹ ਬਿਲਕੁਲ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਟਾਈਮਿੰਗ ਨੂੰ ਲੈ ਕੇ ਪੂਰਾ ਵਿਵਾਦ ਹੈ ਜਿਸ ਨੂੰ ਲੈ ਕੇ ਕਿ ਲੋਕਲ ਟ੍ਰੇਨ ਤੇ ਵੰਦੇ ਭਾਰਤ ਐਕਸਪ੍ਰੈਸ ਤੇ ਕਿਤੇ ਨਾ ਕਿਤੇ ਜੋ ਹੈ ਆਹੋਂ ਸਾਹਮਣੇ ਹੋਏ ਤੇ ਇਸ ਚਾਲੇ ਜੋ ਲੋਕਲ ਟ੍ਰੇਨ ਨੂੰ ਕਿੱਥੇ ਲੜਵਾਣਾ ਕੀਤਾ ਜਾਵੇ ਉਹ ਡੀਐਮ ਜੀ ਗੱਡੀ ਰਵਾਨਾ ਚਲਾਈ ਜਾਵੇ ਪੰਜਾਬ ਵਿੱਚ ਕਹਣਾ ਹੀ ਚੱਲਦਾ ਇਹ ਚੱਲਣਾ ਜਾਂ ਕੰਡੀਗਾਰ ਗੁੰਜਨ ਲੈ ਕੇ ਆਉਂਦੀ ਹੈ ਉਹ ਗੱਡੀ ਚਲਾਈ ਜਾਵੇ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕ ਦਿੱਤਾ ਗਿਆ ਕਰੀਬ 35 ਮਿੰਟ ਤੱਕ ਵੰਦੇ ਭਾਰਤ ਐਕਸਪ੍ਰੈਸ ਜੋ ਹੈ ਉੱਥੇ ਰੁਕੀ ਰਹੀ ਲੋਕਾਂ ਦੇ ਵਿਰੋਧ ਕਰਕੇ ਜੋ ਹੈ ਵੰਦੇ ਭਾਰਤ ਐਕਸਪ੍ਰੈਸ ਜੁਆ ਰੁਕੀ ਗਈ ਹੈ ਦੱਸਿਆ ਜਾ ਰਿਹਾ ਹੈ ਤਾਂ ਲੋਕਲ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੇ ਵਿਰੋਧ ਜਤਾਇਆ ਸੀ ਕਿ ਲੋਕਲ ਟ੍ਰੇਨ ਦੇ ਮੁਸਾਫਰ ਜੋ ਹੈ ਉਹ ਪਟੜੀ 'ਤੇ ਆ ਗਏ ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ ਜਿਸ ਤੋਂ ਬਾਅਦ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕਣਾ ਪਿਆ ਅਤੇ ਉਸ ਦਾ ਰਸਤਾ ਜੋ ਹੈ ਰੋਕਿਆ ਗਿਆ ਜੋ ਲੋਕਲ ਟ੍ਰੇਨ 'ਚ ਮੁਸਾਫਰ ਸਨ ਉਹਨਾਂ ਵੱਲੋਂ ਕਿ ਲੋਕਲ ਟ੍ਰੇਨ ਦੇ ਮੁਸਾਫਰ ਪਟੜੀ 'ਤੇ ਆ ਗਏ ਵੰਦੇ ਭਾਰਤ ਦਾ ਰਸਤਾ ਰੋਕਿਆ ਜਿਸ ਤੋਂ ਬਾਅਦ ਇਸ ਨੂੰ ਰੁਕਣਾ ਪਿਆ ਕਿਉਂਕਿ ਆ ਕਿਹਾ ਜਾ ਰਿਹਾ ਹੈ ਕਿ ਨਵੀਂ ਵੰਦੇ ਭਾਰਤ ਚਲਣ ਕਰਕੇ ਜੋ ਲੋਕਲ ਟ੍ਰੇਨਾਂ ਨੇ ਇਐਸੀ ਅਤਰਾਜ ਦਿਤਾਇਆ ਜਾ ਰਿਹਾ ਸੀ ਲੋਕਲ ਡੀਐਮਯੂ ਗੱਲ ਕਰੀਏ ਤਾਂ ਇਹ ਜੋ ਟ੍ਰੇਨ ਨੰਬਰ ਹੈ ਲੋਕਲ ਡੀਐਮਯੂ 53562 ਨੰਬਰ ਦੀ ਟ੍ਰੇਨ ਹੈ ਜਿਸ ਦੀਆਂ ਸਵਾਰੀਆਂ ਵੱਲੋਂ ਵਿਰੋਧ ਜਤਾਇਆ ਗਿਆ ਸਵਾਰੀਆਂ ਦੇ ਰੋਸ ਪ੍ਰਦਰਸ਼ਨ ਕਰਕੇ ਸਟੇਸ਼ਨ ਮਾਸਟਰ ਨੇ ਜੋ ਹੈ ਫੈਸਲਾ ਲਿਆਣਾ ਪਿਆ ਕਿ ਬੰਦੇ ਭਾਰਤ ਨੂੰ ਰੋਕੇ ਪਹਿਲਾ ਲੋਕਲ ਟ੍ਰੇਨ ਨੂੰ ਭੇਜਿਆ ਗਿਆ ਉੱਥੇ ਵੱਡੇ ਪੱਧਰ ਤੇ ਜੇ ਗੱਲ ਕਰੀਏ ਤਾਂ ਵੱਡੇ ਪੱਧਰ ਟ੍ਰੇਨਾਂ ਜੁਆ ਪੰਜਾਬ ਪਾਰ ਚ ਸ਼ੁਰੂ ਹੋ ਚੁੱਕਿਆ ਨੇ ਕਈ ਰੂਟਾਂ ਤੇ ਤੇ ਬੰਦੇ ਭਾਰਤ ਦਾ ਇੱਕ ਸ਼ੁਰੂ ਕਰਨ ਦਾ ਮਤਲਬ ਇਹ ਵੀ ਹੈ ਕਿ ਜੋ ਜਲਦੀ ਮੁਸਾਫਰਾਂ ਨੂੰ ਆਪਣੀ ਮੰਜ਼ਿਲ ਤੱਕ ਭੇਜਿਆ ਜਾਵੇ ਤਾਂ ਇਸ ਨੂੰ ਲੈ ਕੇ ਜੋ ਲੋਕਲ ਟ ਸੰਚੇਲਤ ਰਾਜ ਤਾਰੀਸਨ ਕੀ ਉਨਾ ਕਰਕੇ ਲੋਕਲ ਟ੍ਰੇਨਾਂ ਲੇਟ ਹੋ ਰਹੀਆਂ ਨੇ ਜੋ ਵੱਡੇ ਪਾਰਟਾ ਉਸ ਕਰਕੇ ਐਸੀ ਵੀ ਚਲਦੇ ਦੱਸਿਆ ਜਾ ਰਿਹਾ ਹੈ ਕਿ ਕੁਝ ਮੁਸਾਫਰ ਲੋਕਲ ਟ੍ਰੇਨਾਂ ਦੀ ਜੋ ਹੈ ਪਟਰੀ ਤੇ ਉਤਰ ਆਏ ਉਸ ਤੋਂ ਬਾਅਦ ਜਾਮ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਵੰਦੇਪਾਰਤ ਨੂੰ ਰੋਕਣਾ ਪਿਆ ਤੇ ਕਰੀਬ 35 ਮਿੰਟ ਤੱਕ ਇਹ ਵੰਦੇਪਾਰਤ ਰੇਲ ਜਿਹੜਾ ਉਸ ਪਲੇਟਫਾਰਮ ਤੇ ਬਠਿੰਡਾ ਦੇ ਗੋਨਿਆਣਾ ਰੇਲਵੇ ਸਟੇਸ਼ਨ ਤੇ ਰੁਕੀ ਰਹੀ ਇਹ ਤਸਵੀਰਾਂ ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਚ ਜੋ ਮੁਸਾਫਰ ਨੇ ਜੋ ਲੋਕਲ ਟ੍ਰੇਨ ਵਾਲੇ ਮੁਸਾਫਰ ਨੇ ਉਹ ਕਿਸ ਤਰ੍ਹਾਂ ਪਟਰੀ ਤੇ ਖਲੋਤੇ ਹੋਏ ਨੇ ਪੂਰੀ ਪਟਰੀ ਜਾਮ ਕੀਤੀ ਹੋਈ ਹੈ ਜਿਸ ਦੇ ਚੱਲਦੇ ਰੇਲਵੇ ਮਾਸਟਰ ਨੂੰ ਫੈਸਲਾ ਲੈਣਾ ਪਿਆ ਕਿ ਜੋ ਵੰਦੇ ਭਾਰਤ ਐਕਸਪ੍ਰੈਸ ਐ ਉਹ ਰੁਕੀ ਗਈ ਤੇ ਉਸ ਤੋਂ ਬਾਅਦ ਲੋਕਾਂ ਟ੍ਰੇਨ ਨੂੰ ਪਹਿਲਾਂ ਜਾਣ ਲੱਗ ਗਿਆ ਤਾਂ ਇਹ ਜਾਣਕਾਰੀ ਸਾਡੇ ਸਹਿਯੋਗੀ ਸੂਰਜ ਪਾਜ ਜੁੜੇ ਨੇ ਤਾਂ ਸੂਰਜ ਇਹ ਵੱਡਾ ਫੈਸਲਾ ਜੋ ਲੈਣਾ ਪਿਆ ਕਿ ਵੰਦੇ ਭਾਰਤ ਟ੍ਰੇਨ ਨੂੰ ਰੋਕਿਆ ਗਿਆ ਕਿਤੇ ਨਾ ਕਿਤੇ ਲੋਕਾਂ ਟ੍ਰੇਨ ਦੇ ਮਸਾਫਰ ਇਤਰਾਜ਼ ਜਤਾ ਰਹੇ ਸਨ ਤਾਂ ਹੋਰ ਕੀ ਕੁਝ ਜਾਣਕਾਰੀ ਦੇਖੋ ਬਿਲਕੁਲ ਜਦੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਔਰ ਰੇਲਵੇ ਟ੍ਰੈਕ ਤੇ ਲੋਕ ਆ ਗਏ ਤਾਂ ਜਿਹੜਾ ਮੌਕੇ ਦਾ ਪ੍ਰਸ਼ਾਸਨ ਸੀ ਜਾਂ ਰੇਲਵੇ ਵਿਭਾਗ ਸੀ ਉਹਨਾਂ ਨੇ ਇਨਟੀਮੇਸ਼ਨ ਟ੍ਰੇਨ ਨੂੰ ਪਹਿਲਾਂ ਦੇ ਦਿੱਤੀ ਔਰ ਵੰਦੇ ਭਾਰਤ ਨੂੰ ਕੁਝ ਕਿਲੋਮੀਟਰ ਪਿੱਛੇ ਹੀ ਸਟੇਸ਼ਨ ਤੋਂ ਰੋਕ ਲਿਆ ਔਰ 35 ਤੋਂ 40 ਮਿੰਟ ਦਾ ਵਕਤ ਦੱਸ ਰਿਹਾ ਕਿ ਜਿਸ ਨੂੰ ਇੰਤਜ਼ਾਰ ਕਰਨਾ ਪਿਆ ਔਰ ਜਿਹੜੀ ਪਹਿਲਾਂ ਤੋਂ ਪੈਸੇਂਜਰ ਟ੍ਰੇਨ ਖੜੀ ਸੀ ਜਿਹੜੀ ਅਕਸਰ ਬਾਅਦ ਦੇ ਘਤੋਰੀ ਜਾਂਦੀ ਸੀ ਉਸ ਟ੍ਰੇਨ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਗਿਆ ਪਰ ਅੱਜ ਪਹਿਲੇ ਦਿਨ ਇਹ ਵਿਵਾਦ ਖਤਮ ਹੋਣ ਤੋਂ ਬਾਅਦ ਕੱਲ ਨੂੰ ਕਿਦਨੇ ਕਿਤੇ ਜਾ ਕੇ ਵਿਰੋਧ ਦੁਬਾਰਾ ਹੋ ਸਕਦਾ ਹੈਗਾ ਤਾਂ ਕਰਕੇ ਰੇਲਵੇ ਪ੍ਰਸ਼ਾਸਨ ਇਸ ਦੋ ਚਿੱਤੀ ਦੇ ਵਿੱਚ ਹੈ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਟਿਊਨਿੰਗ ਇਹਨਾਂ ਦੋਨਾਂ ਟ੍ਰੇਨਾਂ ਦੀ ਪਠਾਈ ਜਾਵੇ ਕਿਉਂਕਿ ਵਿਰੋਧ ਦੇਸੀ ਚੀਜ਼ ਲੱਗੇ ਦਰਜ ਕੀਤਾ ਗਿਆ ਸੀ ਕਿ ਜਿਹੜੀ ਪੈਸੇਂਜਰ ਟ੍ਰੇਨ ਪਹਿਲਾਂ ਗੋਨਿਆਣਾ ਪਹੁੰਚ ਜਾਂਦੀ ਹੈ ਉਸ ਤੇ ਅਕਸਰ ਲੋਕਲ ਲੋਕ ਹੁੰਦੇ ਨੇ ਜਿਨ੍ਹਾਂ ਨੇ ਬਠਿੰਡਾ ਆਪਦੀ ਨੌਕਰੀ ਤੇ ਜਾਣਾ ਹੈ ਜਾਂ ਕੰਮਕਾਜ ਤੇ ਜਾਣਾ ਹੈ ਜਾਂ ਜਿਹੜੇ ਬੱਚੇ ਸਕੂਲ ਪੜਨ ਵਾਲੇ ਹੁੰਦੇ ਨੇ ਉਹ ਹੁੰਦੇ ਨੇ ਔਰ ਉਹ ਟ੍ਰੇਨ ਉਸੇ ਜਗ੍ਹਾ ਦੇ ਉੱਪਰ ਰੋਕੀ ਜਾਂਦੀ ਔਰ ਕਾਫੀ ਡਿਲੇ ਹੋ ਜਾਂਦੀ ਹੈ ਇਸੇ ਕਰਕੇ ਆ ਲੋਕਾਂ ਨੇ ਵਿਰੋਧ ਕੀਤਾ ਸੀ ਕਿ ਉਹਨਾਂ ਦਾ ਟਾਈਮ ਹੈ ਜਿਹੜਾ ਡਬਲ ਖਰਾਬ ਹੁੰਦਾ ਹੈ ਪਹਿਲਾ ਟ੍ਰੇਨ ਪਰ ਸੱਚ ਇੱਥੇ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਜਦੋਂ ਵੰਦੇਪਾਰ ਟ੍ਰੇਨ ਸ਼ੁਰੂ ਕੀਤੀ ਗਈ ਤਾਂ ਉਸ ਮੌਕੇ ਲੋਕਲ ਟ੍ਰੇਨ ਦੀ ਕੁਝ ਟਾਈਮਿੰਗ ਅਜਿਹੀ ਕਰ ਦਿੱਤੀ ਜਾਂਦੀ ਕਿ ਇਹ ਦੋਵੇਂ ਟ੍ਰੇਨਾਂ ਜੋ ਹੈ ਆਪਣੇ ਸਮੇਂ ਤੇ ਮੰਜ਼ਿਲ ਤੇ ਪਹੁੰਚ ਸਕਦੀਆਂ ਦੇਖੋ ਦੋ ਚੀਜ਼ਾਂ ਨੇ ਸਟਾਰਟਿੰਗ ਜਿਹੇ ਹੈ ਕਿ ਜਦੋਂ ਸ਼ੁਰੂ ਤੋਂ ਪਹਿਲਾਂ ਲੋਕਲ ਟ੍ਰੇਨ ਆਉਂ ਪਹੁੰਚ ਜਾਂਦੀ ਹੈ ਉਸ ਟ੍ਰੇਨ ਨੂੰ ਪਹਿਲਾਂ ਆਉਣ ਤੋਂ ਬਾਅਦ ਵੀ ਰੋਕ ਕੇ ਲੱਖਿਆ ਜਾਂਦਾ ਹੈ ਇਸੇ ਕਰਕੇ ਤਾਂ ਲੋਕ ਵਿਰੋਧ ਕਰ ਰਹੇ ਨੇ ਲੋਕ ਕਹਿੰਦੇ ਕਿ ਜੇ ਪਹਿਲਾਂ ਟ੍ਰੇਨ ਆਂਦੀ ਉਸ ਨੂੰ ਪਹਿਲਾਂ ਤੋਰਿਆ ਜਾਵੇ ਜਿਹ ਹਾਲਾਂਕਿ ਗੋਨੀਆਣਾ ਤੋਂ ਬਠਿੰਡਾ ਦਾ ਡਿਸਟੈਂਸ ਕੋਈ ਜ਼ਿਆਦਾ ਨਹੀਂ ਹੈ ਜੇ ਪਹਿਲਾ ਪੈਸੇਂਜਰ ਟ੍ਰੇਨ ਤੋਰ ਦਿੱਤੀ ਜਾਵੇ ਤਾਂ ਉਹ ਟ੍ਰੇਨ ਪਹਿਲਾਂ ਪਹੁੰਚ ਸਕਦੀ ਹੈ ਇਹ ਮਾਹਰ ਦੱਸ ਰਹੇ ਨੇ ਪਰ ਰੇਲਵੇ ਵਿਭਾਗ ਉਸਤੇ ਟਾਈਮ ਟੇਬਲ ਨੂੰ ਲੈ ਕੇ ਕਿਸ ਤਰ੍ਹਾਂ ਸ਼ਡਿਊਲ ਜਾਰੀ ਕਰਦਾ ਉਹਨਾਂ ਦੇ ਦਿਨਾਂ ਦੇ ਵਿੱਚ ਜਾਂ ਅੱਗੇ ਤੋਂ ਇਸ ਤਰ੍ਹਾਂ ਦਾ ਕਲੈਸ਼ ਨਾ ਹੋਵੇ ਫਿਲਹਾਲ ਇੱਕ ਵਾਰ ਰੇਲਵੇ ਨੇ ਇਸ ਟ੍ਰਿਕ ਨੂੰ ਪੋਸਟਪੋਨ ਕਰ ਦਿੱਤਾ ਸੀ ਔਰ ਜਿਹੜੀ ਪੈਸੇਂਜਰ ਟ੍ਰੇਨ ਸੀ ਉਸ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਸੀਗਾ ਜੀ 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 ਸੁਰੇਜ ਬਹੁਤ ਬਹੁਤ ਧੰਨਵਾਦ तमाम ਜਾਣਕਾਰੀ ਲਈ ਤਾਂ ਇਹ ਬਿਲਕੁਲ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਟਾਈਮਿੰਗ ਲੈ ਕੇ ਪੂਰਾ ਵਿਵਾਦ ਹੈ ਜਿਸ ਨੂੰ ਲੈ ਕੇ ਕਿ ਲੋਕਲ ਟ੍ਰੇਨ ਤੇ ਵੰਦੇ ਭਾਰਤ ਐਕਸਪ੍ਰੈਸ ਤੇ ਕਿਤੇ ਨਾ ਕਿਤੇ ਜੋ ਹੈ ਆਹ ਨੂੰ ਸਾਹਮਣੇ ਹੋਈ ਤੇ ਇਸ ਚਾਲੀ ਜੋ ਲੋਕਲ ਟ੍ਰੇਨ ਨੇ ਉਸ ਨੂੰ ਕਾ ਲਾਰਵਾਨਾ ਕੀਤਾ ਹੈ ਉਹ ਨਿਯਮ ਜੋ ਗੱਡੀ ਰਾਤਾਂ ਚਲਾਈ ਜਾਵੇ ਪੰਜਾਬ ਤੋਂ ਕਾਣਾ ਹੀ ਚੱਲਣਾ ਇਹ ਚੱਲਣਾ ਜਾਂ ਕੰਡੀਗੜ੍ਹ ਬੁਜਨ ਲੈ ਕੇ ਆਉਂਦੀ ਆ ਉਹ ਗੱਡੀ ਚਲਾਈ ਜਾਵੇ ਵੰਦੇ ਭਾਰਤ ਐਕਸਪ੍ਰੈਸ ਨੂੰ ਰੋਕ ਦਿੱਤਾ ਗਿਆ ਕਰੀਬ 35 ਮਿੰਟ ਤੱਕ ਵੰਦੇ ਭਾਰਤ ਐਕਸਪ੍ਰੈਸ ਜੋ ਹੈ ਉੱਥੇ ਰੁਕੀ ਰਹੀ ਲੋਕਾਂ ਦੇ ਵਿਰੋਧ ਕਰਕੇ ਜੋ ਹੈ ਵੰਦੇ ਭਾਰਤ ਐਕਸਪ੍ਰੈਸ ਜੁਆ ਰੋਕੀ ਗਈ ਹੈ ਦੱਸਿਆ ਜਾ ਰਿਹਾ ਹੈ ਤਾਂ ਲੋਕਲ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਲੋਕਾਂ ਨੇ ਵਿਰੋਧ ਜਤਾਇਆ ਸੀ ਕਿ ਲੋਕਲ ਟ੍ਰੇਨ ਦੇ ਮੁਸਾਫਰ ਜੋ ਹੈ ਉਹ ਪਟੜੀ ਤੇ ਆ ਗਏ ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ ਜਿਸ ਤੋਂ ਬਾਅਦ ਵੰਦੇ ਭਾਰਤ ਐਕਸਪ੍ਰੈਸ ਨੂੰ ਰੁਕਣਾ ਪਿਆ ਅਤੇ ਉਸ ਦਾ ਰਸਤਾ ਜੋ ਹੈ ਰੋਕਿਆ ਗਿਆ ਜੋ ਲੋਕਲ ਟ੍ਰੇਨ 'ਚ ਮੁਸਾਫਰ ਸਨ ਉਹਨਾਂ ਵੱਲੋਂ ਕਿ ਲੋਕਲ ਟ੍ਰੇਨ ਦੇ ਮੁਸਾਫਰ ਪਟੜੀ ਤੇ ਆ ਗਏ ਵੰਦੇ ਭਾਰਤ ਦਾ ਰਸਤਾ ਰੋਕਿਆ ਜਿਸ ਤੋਂ ਬਾਅਦ ਇਸ ਨੂੰ ਰੁਕਣਾ ਪਿਆ ਕਿਉਂਕਿ ਆ ਕਿਹਾ ਜਾ ਰਿਹਾ ਹੈ ਕਿ ਨਵੀਂ ਵੰਦੇ ਭਾਰਤ ਚਲਣ ਕਰਕੇ ਜੋ ਲੋਕਲ ਟ੍ਰੇਨਾਂ ਨੇ ਉਹ ਲ ਇਆਸੀ ਅਤਰਾਜ ਦਿਟਾਇਆ ਜਾ ਰਿਹਾ ਸੀ ਲੋਕਲ ਡੀਐਮਯੂ ਗੱਲ ਕਰੀਏ ਤਾਂ ਇਹ ਜੋ ਟ੍ਰੇਨ ਨੰਬਰ ਹੈ ਲੋਕਲ ਡੀਐਮਯੂ 53562 ਨੰਬਰ ਦੀ ਟ੍ਰੇਨ ਹੈ ਜਿਸ ਦੀਆਂ ਸਵਾਰੀਆਂ ਵੱਲੋਂ ਵਿਰੋਧ ਦਿਟਾਇਆ ਗਿਆ ਸਵਾਰੀਆਂ ਦੇ ਰੋਸ ਪ੍ਰਦਰਸ਼ਨ ਕਰਕੇ ਸਟੇਸ਼ਨ ਮਾਸਟਰ ਨੂੰ ਜੋ ਹੈ ਫੈਸਲਾ ਲੈਣਾ ਪਿਆ ਕਿ ਬੰਦੇ ਭਾਰਤ ਨੂੰ ਰੋਕੇ ਪਹਿਲਾ ਲੋਕਲ ਟ੍ਰੇਨ ਨੂੰ ਪੇਜਾ ਗਿਆ ਉੱਤੇ ਵੱਡੇ ਪੱਧਰ ਤੇ ਜੇ ਗੱਲ ਕਰੀਏ ਤਾਂ ਵੱਡੇ ਭਾਰਤ ਟ੍ਰੇਨਾਂ ਜੁਆ ਪੰਜਾਬ ਪਰਚ ਸ਼ੁਰੂ ਹੋ ਚੁੱਕਿਆ ਨੇ ਕਈ ਰੂਟਾਂ ਤੇ ਤੇ ਵੱਡੇ ਭਾਰਤ ਦਾ ਇੱਕ ਸ਼ੁਰੂ ਕਰਨ ਦਾ ਮਤਲਬ ਇਹ ਵੀ ਹੈ ਕਿ ਜੋ ਜਲਦੀ ਯਾਤਰੀਆਂ ਨੂੰ ਆਪਣੀ ਮੰਜ਼ਿਲ ਤੱਕ ਭੇਜਿਆ ਜਾਵੇ ਪਰ ਇਸ ਨੂੰ ਲੈ ਕੇ ਜੋ ਲੋਕਲ ਟ੍ਰੇਨਾਂ ਨੇ ਉਹਨਾਂ ਦੇ ਪੈਸੰਜਰ ਇਤਰਾਜ਼ ਜਤਾ ਰਹੇ ਸਨ ਕਿ ਉਹਨਾਂ ਕਰਕੇ ਲੋਕਲ ਟ੍ਰੇਨਾਂ ਲੇਟ ਹੋ ਰਹੀਆਂ ਨੇ ਜੋ ਵੱਡੇ ਪਾਰਟ ਹੈ ਉਸ ਕਰਕੇ ਐਸੀ ਵੀ ਚੱਲਦੇ ਦੱਸਿਆ ਜਾ ਰਿਹਾ ਹੈ ਕਿ ਕੁਝ ਮੁਸਾਫਰ ਲੋਕਲ ਟ੍ਰੇਨਾਂ ਦੀ ਜੋ ਹੈ ਪਟਰੀ ਤੇ ਉੱਤਰ ਆਏ ਉਸ ਤੋਂ ਬਾਅਦ ਜਾਮ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਵੰਦੇਪਾਰਤ ਨੂੰ ਰੋਕਣਾ ਪਿਆ ਤੇ ਕਰੀਬ 35 ਮਿੰਟ ਤੱਕ ਵੰਦੇਪਾਰਤ ਟ੍ਰੇਨ ਜੋ ਹੈ ਉਸ ਪਲੇਟਫਾਰਮ ਤੇ ਬਠਿੰਡਾ ਦੇ ਗੋਨੀਆਣਾ ਰੇਲਵੇ ਸਟੇਸ਼ਨ ਤੇ ਰੁਕੀ ਰਹੀ ਇਹ ਤਸਵੀਰਾਂ ਚ ਦੇਖਿਆ ਜਾ ਸਕਦਾ ਹੈ ਕਿ ਇਸ ਤਰ੍ਹਾਂ ਵੱਡੀ ਗਿਣਤੀ ਚ ਜੋ ਮੁਸਾਫਰ ਨੇ ਜੋ ਲੋਕਲ ਟ੍ਰੇਨ ਵਾਲੇ ਮੁਸਾਫਰ ਨੇ ਉਹ ਕਿਸ ਤਰ੍ਹਾਂ ਪਟਰੀ ਤੇ ਖੜੋਤੇ ਹੋਏ ਨੇ ਪੂਰੀ ਪਟਰੀ ਜਾਮ ਕੀਤੀ ਹੋਈ ਹੈ ਜਿਸ ਦੇ ਚੱਲਦੇ ਰੇਲਵੇ ਮਾਸਟਰ ਨੂੰ ਫੈਸਲਾ ਲੈਣਾ ਪਿਆ ਕਿ ਜੋ ਵੰਦੇਪਾਰਤ ਐਕਸਪ੍ਰੈਸ ਹੈ ਉਹ ਰੁਕੀ ਗਈ ਤੇ ਉਸ ਤੋਂ ਬਾਅਦ ਲੋਕਲ ਟ੍ਰੇਨ ਨੂੰ ਪਹਿਲਾਂ ਜਾਣ ਦਾ ਕਾ ਗਿਆ ਤਹੋ ਜਾਣਕਾਰੀ ਸਾਡੇ ਸਹਿਯੋਗੀ ਸੂਰ ਫੈਸਲਾ ਜੋ ਲੈਣਾ ਪਿਆ ਕਿ ਬੰਦੇ ਭਾਰਤ ਤੇ ਟ੍ਰੇਨ ਨੂੰ ਰੋਕਿਆ ਗਿਆ ਕਿ ਕਿਤੇ ਕਿਤੇ ਲੋਕ ਟ੍ਰੇਨ ਦਾ ਮੁਸਾਫਰ ਇਤਰਾਜ਼ ਜਤਾ ਰਹੇ ਸਨ ਤਾਂ ਹੋਰ ਕੀ ਕੋਈ ਜਾਣਕਾਰੀ ਦੇਖੋ ਬਿਲਕੁਲ ਜਦੋਂ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਔਰ ਰੇਲਵੇ ਟਰੈਕ ਤੇ ਲੋਕ ਆ ਗਏ ਤਾਂ ਜਿਹੜਾ ਮੌਕੇ ਦਾ ਪ੍ਰਸ਼ਾਸਨ ਸੀ ਜਾਂ ਰੇਲਵੇ ਵਿਭਾਗ ਸੀ ਉਹਨਾਂ ਨੇ ਇਨਟੀਮੇਸ਼ਨ ਟ੍ਰੇਨ ਨੂੰ ਪਹਿਲਾਂ ਦੇ ਦਿੱਤੀ ਔਰ ਬੰਦੇ ਭਾਰਤ ਨੂੰ ਕੁਝ ਕਿਲੋਮੀਟਰ ਪਿੱਛੇ ਹੀ ਸਟੇਸ਼ਨ ਤੋਂ ਰੋਕ ਲਿਆ ਔਰ 35 ਤੋਂ 40 ਮਿੰਟ ਦਾ ਵਕਤ ਦੱਸ ਰਹੇ ਆ ਕਿ ਜਿਸ ਨੂੰ ਇੰਤਜ਼ਾਰ ਕਰਨਾ ਪਿਆ ਔਰ ਜਿਹੜੀ ਪਹਿਲਾਂ ਤੋਂ ਪੈਸੇਂਜਰ ਟ੍ਰੇਨ ਖੜੀ ਸੀ ਜਿਹੜੀ ਅਕਸਰ ਬਾਅਦ ਦੇ ਘਤੋਰੀ ਜਾਂਦੀ ਸੀ ਉਸ ਟ੍ਰੇਨ ਨੂੰ ਪਹਿਲਾਂ ਰਵਾਨਾ ਕਰ ਦਿੱਤਾ ਗਿਆ ਪਰ ਅੱਜ ਪਹਿਲੇ ਦਿਨ ਇਹ ਵਿਵਾਦ ਖਤਮ ਹੋਣ ਤੋਂ ਬਾਅਦ ਕੱਲ ਨੂੰ ਕਿਤੇ ਨਾ ਕਿਤੇ ਜਾ ਕੇ ਵਿਰੋਧ ਦੁਬਾਰਾ ਹੋ ਸਕਦਾ ਹੈਗਾ ਤਾਂ ਕਰਕੇ ਰੇਲਵੇ ਪ੍ਰਸ਼ਾਸਨ ਇਸ ਦੋ ਚਿੱਤੀ ਦੇ ਵਿੱਚ ਹੈ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਟਿਊਨਿੰਗ ਇਹਨਾਂ ਦੋਨਾਂ ਟ੍ਰੇਨਾਂ ਦੀ ਭਟਾਈ ਜਾਵੇ ਕਿਉਂਕਿ ਵਿਰੋਧ ਦੇਸੀ ਚੀਜ਼ ਲੱਗੇ ਦਰਜ ਕੀਤਾ ਗਿਆ ਸੀ ਕਿ ਜਿਹੜੀ ਪੈਸੇਂਜਰ ਟ੍ਰੇਨ ਪਹਿਲਾਂ ਗੋਨਿਆਣਾ ਪਹੁੰਚ ਜਾਂਦੀ ਹੈ ਉਸ ਤੇ ਅਕਸਰ ਲੋਕ